ਕਿੰਨੀਆਂ ਕੁ ਔਰਤਾਂ ਜਿਹੜੀਆਂ ਤੁਹਾਡੇ ਤੋਂ ਹੁਣ ਸਿੱਖ ਗਈਆਂ ਨੇ, ਤੁਸੀਂ ਨੂੰ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ, ਇਹਨਾਂ ਨੂੰ ਹੁਣ ਆਪਣੇ ਹੱਥ ਦੇ ਨਾਲ ਸਵਾਟਰ ਕੋਟੀਆਂ ਬੁਣ ਸਕਦੇ?
ਸਾਡੇ ਕੋਲ 15-20 ਜਨਾਨੀਆਂ ਮੇਰੇ ਕੋਲ ਸਿੱਖ ਕੇ ਚਲੀ ਗਈਆਂ ਬਾਹਰਲੀਆਂ ਜੀ, ਪੰਜ ਸੱਤ ਇੱਥੇ ਵੀ ਸਿਖਾਈਆਂ ਜੀ ਸਾਡੇ ਪਿੰਡ 'ਚ ਵੀ।
ਜਿਹੜੇ ਤੁਹਾਡੇ ਸਵਾਟਰ ਤੇ ਕੋਟੀਆਂ ਕਿਹੜੀ ਕਿਹੜੀ ਕੰਟਰੀ ਜਾਂਦੀਆਂ ਨੇ? ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ, ਅਮਰੀਕਾ ਵੀ ਜਾਂਦੀਆਂ ਨੇ, ਕੈਨੇਡਾ ਤੋਂ ਵੀ ਤੁਹਾਨੂੰ ਆਰਡਰ ਆ ਰਹੇ ਨੇ।
ਹਾਂਜੀ, ਬਾਹਰਲੇ ਦੇਸ਼ਾਂ ਸਾਰੇ ਜਾ ਰਹੀਆਂ, ਕੈਨੇਡਾ ਵੀ ਜਾ ਰਹੀ, ਅਮਰੀਕਾ, ਆਸਟ੍ਰੇਲੀਆ ਜੀ, ਪਟਿਆਲੇ ਤੋਂ ਰਾਜਪੁਰੇ, ਜਿਹੜੇ ਛੋਟੇ ਛੋਟੇ ਸ਼ਹਿਰ ਆ ਸਾਰੇ।
डबल इंजन की सरकार के प्रयासों से किसानों को मेहनत का पूरा दाम मिल रहा है। सब्सिडी और बीज पर बढ़ी सहायता अब सीधे किसानों को मिल रही है। भावांतर भरपाई योजना एवं बागवानी ने खोल दिए आय के नए रास्ते।
देश के यशस्वी प्रधानमंत्री आदरणीय मोदी जी के नेतृत्व में ऐसी नीतियां बनाई हैं जिनसे किसानों की आय लगातार बढ़े। ये हमारी सरकार मोदी जी के नेतृत्व में डबल इंजन की सरकार चल रही कि हमारा किसान सशक्त हो, मजबूत हो और उसको लेकर के हमारी नीतियां लगातार उनकी आय बढ़ाने के लिए काम कर रही हैं।
अब गांव की खुशहाली खेतों से झलकती है।
और किसान क्रेडिट कार्ड की ऋण सीमा 5 लाख कर दी गई।
ताकि खेती आसान बने और किसान अपने सपनों को पूरा कर सके।
मुख्यमंत्री श्री नायब सिंह सैनी जी के कुशल नेतृत्व में
किसान उत्थान के नए अध्याय लिखे गए हैं। जब अन्नदाता मुस्कुराएगा, तभी हरियाणा चमकेगा।
ਬਠਿੰਡੇ ਵੀ ਗਈਆਂ, ਤੁਹਾਡੇ ਇੱਧਰ ਸ਼ਹਿਰ 'ਚ ਜੀ।
ਤਾਂ ਫਿਰ ਤੁਸੀਂ ਵੀ ਨਾਲ ਨਾਲ ਫਿਰ ਸਾਥ ਦਿੰਦੇ ਹੋ, ਤੁਸੀਂ ਕੀ ਤਿਆਰ ਕਰਦੇ ਹੋ?
ਅਸੀਂ ਵੀ ਜ਼ਿਆਦਾ ਵੀਰ ਜੀ ਮੈਂ ਹੀ ਬੁਣਦੀ ਆ, ਬਿਮਾਰ ਰਹਿੰਦੇ ਆ ਨਾ ਥੋੜੇ। ਹਾਂਜੀ, ਇਹਨਾਂ ਨੂੰ ਅਟੈਕ ਦੀ ਪ੍ਰੋਬਲਮ ਆ। ਉਹ ਦਰਅਸਲ ਜ਼ਿਆਦਾ ਮੈਂ ਹੀ ਤਿਆਰ ਕਰਦੀ ਆ।
ਤੁਸੀਂ ਕੀ ਬੁਣਦੇ ਹੋ? ਤੁਸੀਂ ਵੀ ਕੋਟੀਆਂ ਸਵੈਟਰ ਬੁਣਦੇ?
ਕੋਟੀਆਂ ਸਵਾਟਰ ਬੁਣਦੇ ਆ।
ਤੁਸੀਂ ਕਿੱਥੋਂ ਸਿੱਖੇ? ਤੁਸੀਂ ਵੀ ਨਾਲ ਇਕੱਠੇ ਹੀ ਸਿੱਖੇ ਫਿਰ?
ਮੈਂ ਤਾਂ ਇਹਨੂੰ ਦੇਖ ਕੇ ਸਿੱਖ ਗਈ ਸੀ ਵੀਰ ਜੀ।
ਅੱਛਾ, ਇਹਨਾਂ ਨੇ ਤੁਹਾਨੂੰ ਸਿਖਾਇਆ?
ਹਾਂਜੀ, ਨਹੀਂ, ਮੈਂ ਆਹ ਮਸ਼ੀਨ ਚਲਾਉਂਦੇ ਦੀ ਮੈਂ ਦੇਖ ਕੇ ਸਿੱਖ ਗਈ ਸੀ ਵੀ ਜੀ ਮੈਂ ਇਹਨਾਂ ਕੋਲ ਬਹਿ ਗਈ ਆ, ਮਸ਼ੀਨ ਚਲਾ ਰਹੀ ਆ, ਬਸ ਮੈਂ ਦੇਖ ਕੇ ਸਿੱਖ ਗਈ ਸੀ ਇਹਨਾਂ ਨੂੰ। ਜੇ ਕੋਈ ਮੱਥ ਕੇ ਕਮਾਵੇ 10-15 ਤਾਂ ਛੱਡਿਆ ਨਹੀਂ ਜੀ ਕਿਸੇ ਨੇ।
ਜੈਸਾ 20,000 ਰੁਪਏ ਤੁਸੀਂ ਕਿਹਾ ਵੀ 20,000 ਰੁਪਏ ਵੀ ਕਮਾ ਸਕਦੇ।
ਕਮਾ ਸਕਦੇ ਆ।
ਘਰ ਦੇ ਕੰਮ ਕਰਕੇ?
ਹਾਂਜੀ, ਘਰ ਕੇ ਕੰਮ ਕਰਕੇ ਵੀ। ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਸਾਡਾ ਸਵਾਟਰ ਬਣਾਉਣਾ, ਅਸੀਂ ਵੀ ਆਪਣੇ ਘਰ ਦੇ ਕਰਕੇ ਲਿਆ ਕੇ ਦੇ ਦੇਣੀ ਸਾਡੀ ਉੱਨ, ਅਸੀਂ ਬਣਾਈ ਲੈ ਲੈਂਗੇ, ਆਪਣੀ ਉੱਨ ਤੁਹਾਡੀ ਹੋ ਜਾਏਗੀ।
ਘਰ ਦੇ ਦਿੰਦੇ ਨੇ ਕੋਈ ਸਾਥ ਪੂਰਾ ਹੁਣ?
ਪੂਰਾ ਦਿੰਦੇ ਆ ਜੀ।
ਕੋਈ ਦੁਕਾਨ ਨਹੀਂ ਹੈ, ਘਰ ਦੇ ਵਿੱਚ ਚਲਾ ਰਹੇ ਹੋ ਕੰਮ, ਘਰ ਦੇ ਵਿੱਚ ਆ ਰਿਹਾ ਕੰਮ ਪ੍ਰੋਪਰ?
ਹਾਂਜੀ ਹਾਂ, ਘਰ ਦੇ ਵਿੱਚ ਵੈਸੇ ਉਰੀ ਫੋਨ ਕਰ ਦਿੰਦੇ ਆ ਅਗਲੇ ਵੀ ਇੰਨੇ ਪੀਸ ਚਾਹੀਦੇ ਆ, ਤੁਸੀਂ ਬਣਾ ਦਿਓ। ਜੇ ਕਹਿੰਦੇ ਆ ਵੀ ਤੁਹਾਡੀ ਉੱਨ ਤੁਹਾਡੇ ਕੋਲ ਹੈ, ਤੁਸੀਂ ਬਣਾ ਦਿਓ, ਕਲਰ ਦੱਸ ਦਿੰਦੇ ਆ ਅਸੀਂ, ਫੋਟੋਆਂ ਪਾ ਦਿੰਦੇ ਆ ਕਲਰਾਂ ਦੀਆਂ, ਪਸ਼ਮ ਦੇ ਕਲਰ ਦੀ। ਫਿਰ ਅਗਲਾ ਉਹਨੂੰ ਚੁਆਇਸ ਕਰਕੇ ਦੱਸ ਦਿੰਦਾ ਵੀ ਆਹ ਕਲਰ ਬਣਾਉਣਾ ਤੁਹਾਨੂੰ।
ਲੋਕ ਇਹ ਵੀ ਕਹਿੰਦੇ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਨੇ, ਅਮਰੀਕਾ, ਕੇਨੈਡਾ, ਜਿਹੜੇ ਤੁਹਾਨੂੰ ਆਰਡਰ ਦਿੰਦੇ ਨੇ ਕਿ ਸਾਡਾ ਇਸ ਤਰੀਕੇ ਦੇ ਨਾਲ ਡਿਜ਼ਾਈਨ ਤਿਆਰ ਕਰੋ, ਡਿਜ਼ਾਈਨ ਭੇਜਦੇ ਨੇ ਮੋਬਾਈਲਾਂ ਤੇ WhatsApp?
Design ਭੇਜ ਦਿੰਦੇ ਆ ਜੀ। ਅਸੀਂ ਫੋਟੋ ਭੇਜ ਉਹ ਕਹਿ ਦਿੰਦੇ ਵੀ ਇਹੋ ਜਿਹਾ ਬਣਾ ਦੇਂਗੇ, ਜੇ ਤਾਂ ਸਾਡੇ ਕੋਲ ਹੁੰਦਾ ਅਸੀਂ ਕਹਿ ਦਿੰਦੇ ਆ ਵੀ ਬਣਾ ਦਾਂਗੇ, ਜੇ ਨਹੀਂ ਹੁੰਦਾ ਅਸੀਂ ਦੱਸ ਦਿੰਦੇ ਆ ਵੀ ਉਹਨਾਂ ਨੂੰ ਬਣਾ ਨਹੀਂ ਸਕਦੇ। ਫਿਰ ਉਹ ਕਹਿ ਦਿੰਦੇ ਵੀ ਆਪਣੇ ਪਾਸ ਤੇ ਪਾ ਦਿਓ ਤੁਸੀਂ ਡਿਜ਼ਾਈਨ।
ਕੁੜੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਸਮਾ ਰਹੀਆਂ ਨੇ ਇਹ ਚੀਜ਼ ਦੁਬਾਰਾ?
ਹਾਂਜੀ, ਵਧੀਆ ਜੀ। ਹੁਣ ਨਵੀਂ ਕੁੜੀਆਂ ਜੀ ਹੁਣ ਇਹ ਬਣਵਾ ਰਹੀਆਂ।
ਅੱਜ ਤੁਹਾਨੂੰ ਇਸ ਇੰਟਰਵਿਊ ਦੇ ਜ਼ਰੀਏ ਦੱਸਾਂਗੇ ਕਿ ਆਤਮ ਨਿਰਭਰ ਕਿਵੇਂ ਬਣਿਆ ਜਾਂਦਾ, ਕਿਵੇਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਉੱਠ ਕੇ ਕੇਨੈਡਾ, ਅਮਰੀਕਾ ਤੱਕ ਆਪਣਾ ਕਾਰੋਬਾਰ, ਆਪਣੇ ਹੱਥ ਦੀ ਕਿਰਤ ਨੂੰ ਉੱਥੇ ਪਹੁੰਚਾਇਆ ਜਾਂਦਾ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਇਸ ਸਮੇਂ ਪਟਿਆਲੇ ਦੇ ਪਿੰਡ ਚਮਾਰੂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਔਰਤਾਂ ਨੇ ਮਿਹਨਤ ਕਰਕੇ ਆਪਣਾ ਕਾਰੋਬਾਰ ਚਲਾਇਆ ਹੈ। ਆਪਣੇ ਹੱਥੀਂ ਸਵਾਟਰ ਬੁਣਦੇ ਨੇ, ਕੋਟੀਆਂ ਬੁਣਦੇ ਨੇ, ਪਰ ਇਹਨਾਂ ਦੀ ਕਲਾ ਦੀ ਜਿਹੜੀ ਹੁਣ ਮੁੱਲ ਪਿਆ, ਹੁਣ ਕੇਨੈਡਾ, ਅਮਰੀਕਾ ਤੱਕ ਇਹਨਾਂ ਦਾ ਜਿਹੜਾ ਕਾਰੋਬਾਰ ਪਹੁੰਚਿਆ, ਉੱਥੋਂ ਲੋਕਾਂ ਦੇ ਆਰਡਰ ਆਉਂਦੇ ਨੇ। ਤਾਂ ਇਹਨਾਂ ਦੇ ਜਿਹੜੇ ਸਵਾਟਰ ਨੇ ਲੋਕ ਪਸੰਦ ਕਰਦੇ ਨੇ, ਕੋਟੀਆਂ ਪਸੰਦ ਕਰਦੇ ਨੇ। ਤਾਂ ਜਦੋਂ ਕੋਈ ਵੀ ਇਸ ਤਰੀਕੇ ਦਾ ਕਾਰੋਬਾਰ ਪੰਜਾਬੀ ਕਰਦਾ ਤਾਂ ਫਿਰ ਕਿਤੇ ਨਾ ਕਿਤੇ ਸਪੋਰਟ ਕਰਨੀ ਤਾਂ ਬਣਦੀ ਆ। ਜਦੋਂ ਇਸ ਤਰੀਕੇ ਦੇ ਨਾਲ ਮਿਹਨਤ ਕਰਦੀਆਂ ਹੋਣ ਔਰਤਾਂ ਪਿੰਡਾਂ ਦੀਆਂ, ਤਾਂ ਫਿਰ ਗੱਲ ਕਰਨੀ ਵੀ ਬਣ ਜਾਂਦੀ ਹੈ। ਗੱਲਬਾਤ ਕਰਾਂਗੇ ਅੱਜ ਇਹਨਾਂ ਦੇ ਨਾਲ ਕਿ ਕਦੋਂ ਮਨ ਦੇ ਵਿੱਚ ਆਇਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹ ਕਾਰੋਬਾਰ ਸ਼ੁਰੂ ਕਰੀਏ। ਨਾਲ ਇੱਕ ਗੱਲ ਹੋਰ ਵੀ, ਇਹਨਾਂ ਨੇ ਘੱਟੋ ਘੱਟ 15 ਔਰਤਾਂ ਨੂੰ ਟ੍ਰੇਨਿੰਗ ਦਿੱਤੀ ਹੈ ਇਹਨਾਂ ਮਸ਼ੀਨਾਂ ਨੂੰ ਚਲਾਉਣ ਦੀ, ਤੇ ਉਹ ਵੀ ਆਪਣਾ ਕਾਰੋਬਾਰ ਆਪਣੇ ਪੱਧਰ ਤੇ ਚਲਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਬੀਬੀ ਜੀ, ਪਹਿਲਾਂ ਆਪਣਾ ਨਾਮ ਦੱਸੋ, ਨਾਮ ਕੀ?
ਮਨਜੀਤ ਕੌਰ ਜੀ।
ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਇਹ ਮਸ਼ੀਨਾਂ ਦੇ ਜ਼ਰੀਏ ਕਾਰੋਬਾਰ ਨੂੰ ਤੋਰਿਆ ਜਾਵੇ? ਕਿੱਥੋਂ ਤੁਹਾਨੂੰ ਇਹ ਚੀਜ਼ ਸਿੱਖਣੀ ਮਿਲੀ?
ਬਸ ਵੀਰੇ ਵੀ ਇਹ ਤੇ ਵਿਹਲੇ ਰਹਿੰਦੇ ਆ ਘਰ ਦੇ ਵਿੱਚ ਵੀ ਚਲੋ ਕੋਈ ਕਾਰੋਬਾਰ ਸ਼ੁਰੂ ਕਰਦੇ ਹਾਂ ਅਸੀਂ। ਫਿਰ ਅਸੀਂ ਸਿੱਖਣ ਚਲੇ ਗਏ, ਕੰਮ ਹੀ ਸਿੱਖ ਕੇ ਆਏ। ਪਹਿਲਾਂ ਅਸੀਂ ਥੋੜ੍ਹਾ ਚਿਰ ਅੰਬਾਲੇ ਲਾਇਆ।
ਕਿੰਨੇ ਕਿੰਨੇ ਕੁ ਸਮੇਂ ਦੇ ਵਿੱਚ ਤੁਸੀਂ ਫਿਰ ਸਿੱਖ ਗਏ?
ਅਸੀਂ 15 ਕੁ ਦਿਨ ਚ ਹੀ ਸਿੱਖ ਗਏ ਤੇ ਜੀ। ਹਾਂਜੀ, ਵੀ ਵਧੀਆ ਸਾਨੂੰ ਐਂ ਲੱਗਿਆ ਵੀ ਚਲੋ ਕੋਈ ਮਾੜਾ ਮੋਟੀ ਮਿਹਨਤ ਪੱਲੇ ਪਏਗੀ। ਅਸੀਂ ਫਿਰ ਮੈਨੂੰ ਦੇਖ ਕੇ ਇੱਥੇ ਕਈ ਜਨਾਨੀਆਂ ਨੇ ਕਿਹਾ ਵੀ ਸਾਨੂੰ ਵੀ ਸਿਖਾਓ। ਫਿਰ ਜਿਹਦੇ ਕੋਲ ਮਦਦ ਕਰਦੇ ਤੇ ਅਸੀਂ, ਜਿਹੜੇ ਵੀ ਨਹੀਂ ਮਸ਼ੀਨ ਲੈਣੇ ਜੋਗੇ ਤੀ ਉਹਨੂੰ ਪੁਰਾਣੀ ਦਵਾ ਦਿੰਦੇ ਤੇ ਜਿਹੜੇ ਲੈਣੇ ਜੋਗੇ ਤੇ ਨਵੀਂ ਦਵਾ ਦਿੰਦੇ ਸੀ ਉਹਨਾਂ ਨੂੰ ਵੀ।
ਓਕੇ, ਕਿੰਨੀਆਂ ਕੁ ਔਰਤਾਂ ਜਿਹੜੀਆਂ ਤੁਹਾਡੇ ਤੋਂ ਹੁਣ ਸਿੱਖ ਗਈਆਂ ਨੇ, ਤੁਸੀਂ ਨੂੰ ਜਿਨ੍ਹਾਂ ਨੂੰ ਟ੍ਰੇਨਿੰਗ ਦਿੱਤੀ, ਇਹਨਾਂ ਨੂੰ ਹੁਣ ਆਪਣੇ ਹੱਥ ਦੇ ਨਾਲ ਸਵਾਟਰ ਕੋਟੀਆਂ ਬੁਣ ਸਕਦੀਆਂ?
ਸਾਡੇ ਕੋਲ 15-20 ਜਨਾਨੀਆਂ ਮੇਰੇ ਕੋਲ ਸਿੱਖ ਕੇ ਚਲੀ ਗਈਆਂ ਬਾਹਰਲੀਆਂ ਜੀ, ਪੰਜ ਸੱਤ ਇੱਥੇ ਵੀ ਸਿਖਾਈਆਂ ਜੀ ਸਾਡੇ ਪਿੰਡ 'ਚ ਵੀ, ਬਾਹਰ ਦੇ ਵੀ ਜ਼ਿਆਦਾ ਸਿੱਖ ਕੇ ਗਏ ਆ ਜੀ। ਬਾਹਰ ਵੀ ਤੋਰਿਆ ਹੋਇਆ ਸਾਨੇ ਵੀ ਭੇਜੇ ਵੀ ਕੰਮ, ਪਿੰਡ 'ਚ 40 ਕਰ ਰਹੀਆਂ ਜੀ ਅਸੀਂ।
ਬਿਲਕੁਲ, 40 ਦੇ ਕਰੀਬ ਔਰਤਾਂ ਨੇ ਆਪਣਾ ਕਾਰੋਬਾਰ ਚਲਾ ਰਹੀਆਂ ਨੇ, ਖਰਚੇ ਕੱਢ ਰਹੀਆਂ ਨੇ ਘਰ।
ਹਾਂਜੀ, ਕੰਮ ਕਰ ਰਹੇ ਹਾਂ ਜੀ ਅਸੀਂ। ਖਰਚਾ ਕੱਢ ਰਹੇ ਹਾਂ ਜੀ ਘਰ ਕਾ।
ਤੇ ਹੁਣ ਜਿਹੜੇ ਤੁਹਾਡੇ ਸਵਾਟਰ ਤੇ ਕੋਟੀਆਂ ਕਿਹੜੀ ਕਿਹੜੀ ਕੰਟਰੀ ਜਾਂਦੀਆਂ ਨੇ? ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ, ਅਮਰੀਕਾ ਵੀ ਜਾਂਦੀਆਂ ਨੇ, ਕੇਨੈਡਾ ਤੋਂ ਵੀ ਤੁਹਾਨੂੰ ਆਰਡਰ ਆ ਰਹੇ ਨੇ।
ਹਾਂਜੀ, ਬਾਹਰਲੇ ਦੇਸ਼ਾਂ ਸਾਰੇ ਜਾ ਰਹੇ ਹੈ, ਕੇਨੈਡਾ ਵੀ ਜਾ ਰਹੀ ਹੈ, ਅਮਰੀਕਾ, ਆਸਟ੍ਰੇਲੀਆ ਜੀ, ਪਟਿਆਲੇ ਤੋਂ ਰਾਜਪੁਰੇ, ਜਿਹੜੇ ਛੋਟੇ ਛੋਟੇ ਸ਼ਹਿਰ ਹੈ ਸਾਰੇ, ਬਠਿੰਡੇ ਵੀ ਗਈਆਂ ਤੁਹਾਡੇ ਇੱਧਰ ਸ਼ਹਿਰ 'ਚ ਜੀ।
ਬਿਲਕੁਲ। ਕੀ ਫਿਰ ਤੁਹਾਨੂੰ ਕਿਵੇਂ ਦਿੰਦੇ ਨੇ ਆਰਡਰ ਜਿਹੜੇ ਅਮਰੀਕਾ ਤੇ ਕੇਨੈਡਾ ਦੇ, ਕਿਵੇਂ ਤੁਸੀਂ ਉਹਨਾਂ ਨੂੰ ਕੋਰੀਅਰ ਕਰਦੇ ਹੋ ਫਿਰ ਤਿਆਰ ਕਰਕੇ?
ਹਾਂਜੀ। ਅਸੀਂ ਵੀਰੇ ਘਨੌਰ ਤੋਂ ਬੇਟਾ ਕਰਾਂਦਾ ਜੀ ਕੋਰੀਅਰ।
ਖਰਚਾ ਅਸੀਂ ਜਿਹੜਾ ਕੋਰੀਅਰ ਦਾ ਜੀ, ਉਹ ਮਾਲਕ ਦੇਣਗੇ ਸਾਨੂੰ, ਅਸੀਂ ਆਪਣਾ ਕੋਰੀਅਰ ਭੇਜ ਦਿੰਦੇ ਹਾਂ ਉਹਨਾਂ ਦਾ। ਹਾਂਜੀ।
ਇਹ ਕਿਵੇਂ ਕੰਮ ਕਰਦੀ ਹੈ ਮਸ਼ੀਨ? ਥੋੜਾ ਜਿਹਾ ਮੈਨੂੰ ਵਰਕ ਕਰਕੇ ਦਿਖਾਓ ਵੀ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ। ਇਹ ਸਭ ਤੋਂ ਪਹਿਲਾਂ ਕੀ ਕਰਨਾ ਪੈਂਦਾ ਮੈਨੂੰ?
ਇਹ ਵੀਰੇ ਦੇਖੋ, ਆਪਾਂ ਨੇ ਡਿਜ਼ਾਈਨ ਇਹ ਪਾ ਲਿਆ ਸਾਨੇ, ਇਹ ਹੁਣ ਸ਼ੁਰੂ ਕਰਨਾ ਅਸੀਂ ਦੇਖੋ।
ਇਸ ਨੂੰ ਕੀ ਕਿਹਾ ਜਾਂਦਾ ਜਿਹੜਾ ਤੁਸੀਂ ਪਾ ਰਹੇ ਹੋ?
ਇਹ ਕਾਰਡ ਹੈ ਜੀ, ਡਿਜ਼ਾਈਨ।
ਇਹ ਡਿਜ਼ਾਈਨ ਹੈ ਇਹ?
ਹਾਂਜੀ, ਇਹ ਡਿਜ਼ਾਈਨ ਆ। ਇਹਦੇ ਰਾਹੀਂ ਮਤਲਬ ਜੋ ਮਰਜ਼ੀ ਡਿਜ਼ਾਈਨ ਪਵਾ ਲੈ ਇਹਦੇ 'ਚ। ਇਹ ਆਪਾਂ ਨੇ ਤੇ ਸ਼ੁਰੂ ਕਰਨਾ, ਦੇਖੋ ਇੱਥੇ ਸ਼ੁਰੂ ਕਰਤਾ ਬਟਨ ਦਾ।
ਇਹ ਫਿਰ ਕਿੰਨੇ ਕੁ ਦਿਨ ਦੇ ਵਿੱਚ ਇਹ ਕੋਟੀ, ਜਿਵੇਂ ਪਹਿਲਾਂ 15-15 ਦਿਨ ਲੱਗ ਜਾਂਦੇ ਤੇ 20-20 ਦਿਨ ਲੱਗ ਜਾਂਦੇ, ਉਹਨਾਂ ਦਾ ਸਮਾਂ ਲੱਗਦਾ?
ਇਹਦਾ ਅੱਧਾ ਘੰਟਾ ਲੱਗਦਾ ਜੀ।
ਇੱਕ ਕੋਟੀ ਤਿਆਰ ਕਰਨ?
ਹਾਂਜੀ, ਹਾਂਜੀ।
ਇਹ ਤਾਂ ਬੜਾ ਸੁਖਾਲਾ ਹੋ ਗਿਆ ਕੰਮ।
ਹਾਂਜੀ।
ਮਿਹਨਤ ਕਿੰਨੀ ਉਨੀ ਆਉਂਦੀ ਜਾਂ ਘਟ ਗਈ ਮਿਹਨਤ?
ਨਹੀਂ, ਘਟ ਗਈ ਵੀਰੇ।
ਅੱਧੇ ਘੰਟੇ 'ਚ ਕੋਟੀ ਤਿਆਰ ਹੋ ਜਾਂਦੀ ਆ?
ਹਾਂਜੀ, ਹਾਂਜੀ।
ਓਕੇ। ਸਵਾਟਰ ਤਾਂ ਫਿਰ ਜਲਦੀ ਤਿਆਰ ਹੋ ਜਾਂਦਾ ਹੋਊ, ਉਹਦੇ ਬਾਹਾਂ ਨਹੀਂ ਹੁੰਦੀਆਂ।
ਹਾਂਜੀ, ਉਹ 15-20 ਮਿੰਟ ਲੱਗਦੇ ਆ ਜੀ ਬਸ।
15-20 ਮਿੰਟ।
ਹਾਂਜੀ, ਬੱਚੇ ਦੇ ਸੈੱਟ ਨੂੰ 10-15 ਮਿੰਟ ਲੱਗਦੇ ਆ ਜੀ।
ਇਹ ਮਸ਼ੀਨ ਫਿਰ ਕਿੱਥੋਂ ਮੰਗਵਾਈ ਹੈ ਇਹ ਫਿਰ?
ਅਸੀਂ ਅੰਬਾਲੇ ਤੋਂ ਲਈ ਦੀ ਜੀ। ਹੁਣ ਜਿਹੜੀ ਹੁਣ ਮੰਗਾ ਕੇ ਦਿੰਦੇ ਆ, ਉਹ ਲੁਧਿਆਣੇ ਤੋਂ ਦਿੰਦੇ ਆ ਜੀ ਮੰਗਾ ਕੇ।
ਲੁਧਿਆਣੇ ਤੋਂ। ਉਹ ਸਾਹਮਣੇ ਲੁਧਿਆਣੇ ਤੋਂ ਮੰਗਾਈ ਹੈ?
ਹਾਂਜੀ, ਉਹ ਲੁਧਿਆਣੇ ਤੋਂ ਮੰਗਾਈ, ਉਹਦੇ ਵਿੱਚ ਕਾਰਡ ਹੈ ਜੀ।
ਉਹਦੇ ਵਿੱਚ ਕਾਰਡ ਆ। ਉਹ ਲਾਈਟ ਤੇ ਚੱਲਦੀ ਹੈ?
ਹਾਂ, ਉਹ ਲਾਈਟ ਤੇ ਚੱਲਦੀ ਹੈ।
ਇਹ ਬਿਨਾਂ ਲਾਈਟ ਤੋਂ ਆ, ਆਟੋਮੈਟਿਕ?
ਹਾਂਜੀ, ਆਟੋਮੈਟਿਕ ਹੈ ਜੀ।
ਕੰਮ ਦੋਨਾਂ ਦਾ ਸੇਮ ਹੀ?
ਬਰਾਬਰ ਹੈ ਸੇਮ। ਲਾਈਟ ਉਹ ਇੱਕ ਉਹਨਾਂ ਦਾ ਨਾਂ ਆ ਜੀ ਵੀ ਲਾਈਟ ਚੱਲ ਰਹੀ ਹੈ, ਲਾਈਟ ਖਿੱਚਦੀ ਨਹੀਂ ਹੈ ਜੀ ਹੁਣ।
ਇੰਨਾ ਜ਼ਿਆਦਾ ਨਹੀਂ ਖਿੱਚਦੀ।
ਹਾਂਜੀ, ਬਸ 5-4 ਵੀ ਸਕਿੰਟ ਚੱਲਣਾ, ਮਤਲਬ ਇੰਨੇ ਸਕਿੰਟ ਵੀ ਕਾਰਡ ਚੱਲਣਾ ਵੀ ਡਿਜ਼ਾਈਨ ਪਾ ਦਾ, ਫਿਰ ਬੰਦ ਹੋ ਜਾਣਾ ਉਹਨਾਂ ਨੇ।
ਤੇ ਆ ਜਿਹੜੀਆਂ ਕੋਟੀਆਂ ਫਿਰ ਇਹ ਕਿੰਨੇ ਕੁ ਦਿਨ ਚ ਤਿਆਰ ਕਰਤੀਆਂ ਜਿਹੜੀਆਂ ਸਾਹਮਣੇ ਸਜਾਈਆਂ ਹੋਈਆਂ ਨੇ? ਆਹ ਜਿਵੇਂ ਬਲੈਕ ਸਜਾਈ ਹੋਈ ਹੈ।
5-6 ਰੋਜ਼ ਕਰ ਦਿੰਦੇ।
ਅਸੀਂ ਪੰਜ ਛੇ ਕੋਟੀਆਂ ਇਹ ਲੇਡੀਜ਼ ਸਾਰੀ ਰੋਜ਼ ਕੱਢ ਦਿੰਦੇ ਆ ਜੀ। ਇਹ ਸੈੱਟ ਕਰ ਦਿੰਦੇ ਆ ਜੀ 10-10 ਦਿਨ ਚ ਤਿਆਰ।
ਵੀ ਆਰਡਰ ਆਏ ਹੋਏ ਨੇ ਅਮਰੀਕਾ ਕੈਨੇਡਾ ਦੇ ਚੋਂ ਕੋਈ?
ਹੁਣ ਵੀ ਬਾਹਰ ਤੋਂ ਆਏ ਹੋਏ ਆ ਜੀ, ਭੇਜਣੇ ਆ ਜੀ।
ਬਿਲਕੁਲ। ਨਾਲ ਤੁਹਾਡੇ ਕੌਣ ਆ ਜਿਹੜੇ ਕੰਮ ਕਰਦੇ?
ਇਹ ਜੀ ਮੇਰੀ ਸਿਸਟਰ ਹੈ ਛੋਟੇ।
ਦੋਨੇ ਸਕੀਆਂ ਭੈਣਾਂ ਕਰਦੇ?
ਹਾਂਜੀ, ਸਕੀਆਂ ਭੈਣਾਂ ਜੀ ਦੋਨੋਂ।
ਤਾਂ ਫਿਰ ਤੁਸੀਂ ਵੀ ਨਾਲ ਨਾਲ ਫਿਰ ਸਾਥ ਦਿੰਦੇ ਹੋ, ਤੁਸੀਂ ਕੀ ਤਿਆਰ ਕਰਦੇ ਹੋ?
ਅਸੀਂ ਵੀ ਜ਼ਿਆਦਾ ਵੀਰ ਜੀ ਮੈਂ ਹੀ ਬੁਣਦੀ ਆ, ਬਿਮਾਰ ਰਹਿੰਦੇ ਆ ਨਾ ਥੋੜੇ। ਹਾਂਜੀ, ਇਹਨਾਂ ਨੂੰ ਅਟੈਕ ਦੀ ਪ੍ਰੋਬਲਮ ਆ। ਊਂ ਦਰਅਸਲ ਜ਼ਿਆਦਾ ਮੈਂ ਹੀ ਤਿਆਰ ਕਰਦੀ ਆ।
ਤੁਸੀਂ ਕੀ ਬੁਣਦੇ ਹੋ? ਤੁਸੀਂ ਵੀ ਕੋਟੀਆਂ ਸਵੈਟਰ ਬੁਣਦੇ?
ਕੋਟੀਆਂ ਸਵਾਟਰ ਬੁਣਦੇ ਆ ਜੀ। ਹਾਂਜੀ।
ਕਿੰਨਾ ਸਮਾਂ ਫਿਰ ਪੂਰੇ ਦਿਨ ਦੇ ਵਿੱਚ ਕੱਢਦੇ ਹੋ? ਕਿਉਂਕਿ ਘਰ ਦਾ ਕੰਮਕਾਰ ਵੀ ਦੇਖਣਾ, ਰੋਟੀ ਵੀ ਬਣਾਉਣੀ ਆ, ਬੱਚਿਆਂ ਦੇ ਲਈ ਖਾਣਾ ਬਣਾਉਣਾ।
ਹਾਂਜੀ ਹਾਂ, ਕੰਮ ਕਾਰ ਨਿਬੇੜ ਕੇ ਬੈਠ ਜਾਂਦੇ ਆ ਆਪਣਾ, ਜਦੋਂ ਬਸ ਟਾਈਮ ਲੱਗਦਾ ਨਹੀਂ ਹੋ ਜਾਂਦਾ ਵੀ ਕੰਮ ਨਿਬੇੜੋ।
ਘੰਟੇ ਫਿਰ?
ਲੱਗ ਜਾਂਦੇ ਆ ਵੀਰ ਜੀ 7-8 ਘੰਟੇ ਦਾ ਬੁਣਦੇ ਹੋ ਪੱਕਾ। ਹਾਂਜੀ।
ਕਿੰਨੀਆਂ ਕੋਟੀਆਂ ਫਿਰ ਤਿਆਰ ਕਰ ਦਿੰਦੇ ਹੋ?
ਕਰ ਦਿੰਦੇ ਆ ਵੀਰ ਜੀ, 7-8 ਕੋਟੀਆਂ ਦਾ ਦਿਨ ਚ ਤਿਆਰ ਕਰ ਦਿੰਦੇ ਆ।
ਅੱਛਾ, ਰਾਤ ਨੂੰ 7-8।
ਫਿਰ ਰਾਤ ਨੂੰ ਬੈਠ ਜਾਂਦੇ ਆ ਵੀਰ ਜੇ ਟਾਈਮ ਹੁੰਦਾ।
ਵੀ 7-8 ਤਾਂ ਤਿਆਰ ਕਰਨੀ ਹੀ
ਕਰਨੀ ਹੈ, ਕਰਨੀ ਹੈ ਵੀਰ ਜੀ, ਹਾਂਜੀ।
ਬਿਲਕੁਲ। ਇਹ ਮਸ਼ੀਨ ਵੀ ਉਸ ਤਰ੍ਹਾਂ ਹੀ ਕੰਮ ਕਰਦੀ ਹੈ, ਉਨੇ ਹੀ ਕੰਮ ਕਰਦੀ ਹੈ ਜਾਂ ਕੋਈ ਫਰਕ ਹੈ ਇਹਦੇ ਵਿੱਚ ਲਾਈਟ ਵਾਲੀ ਦੇ ਵਿੱਚ?
ਨਹੀਂ, ਸੇਮ ਕੰਮ ਕਰਦੀ ਹੈ ਵੀਰ ਜੀ, ਦੋਏ ਚੀਜ਼ ਇੱਕ ਹੀ ਹੈ, ਮਤਲਬ ਆਹ ਬਿਜਲੀ ਤੇ ਚੱਲਦੀ ਹੈ ਵੈਸੇ।
ਤੁਸੀਂ ਵੀ ਸਾਰਾ ਕੁਝ ਉਸੇ ਤਰੀਕੇ ਦੇ ਨਾਲ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਸਿੱਖੇ? ਤੁਸੀਂ ਵੀ ਨਾਲ ਇਕੱਠੀ ਸਿੱਖੇ ਫਿਰ?
ਨਹੀਂ, ਮੈਂ ਤਾਂ ਇਹਨੂੰ ਦੇਖ ਕੇ ਸਿੱਖ ਗਈ ਤੀ ਵੀਰ ਜੀ।
ਅੱਛਾ, ਇਹਨਾਂ ਨੇ ਤੁਹਾਨੂੰ ਸਿਖਾਇਆ?
ਹਾਂਜੀ, ਨਹੀਂ, ਮੈਂ ਆਹ ਮਸ਼ੀਨ ਚਲਾਉਂਦੇ ਦੀ ਮੈਂ ਦੇਖ ਕੇ ਸਿੱਖ ਗਈ ਤੀ ਵੀ ਜੀ ਮੈਂ ਇਹਨਾਂ ਕੋਲ ਬਹਿ ਗਈ, ਆ ਮਸ਼ੀਨ ਚਲਾ ਰਹੀ ਹਾਂ, ਬਸ ਮੈਂ ਦੇਖ ਕੇ ਸਿੱਖ ਗਈ ਤੀ ਇਹਨਾਂ ਨੂੰ।
ਨਹੀਂ, ਜੇਕਰ ਹੁਣ ਔਰਤਾਂ ਹੋਰ ਵੀ ਸਿੱਖਣ ਦੇ ਲਈ ਚਾਹੁੰਦੀਆਂ ਹੋਣ, ਤੁਹਾਨੂੰ ਦੇਖ ਕੇ ਸਿਖਾਓ?
ਹਾਂਜੀ, ਸਿਖਾਣਾ।
ਫ੍ਰੀ ਦਿੰਦੇ ਫਿਰ ਟ੍ਰੇਨਿੰਗ ਉਹਨਾਂ ਨੂੰ?
ਨਹੀਂ ਜੀ, ਸਾਡਾ ਮਤਲਬ 200 ਰੁਪਏ ਘੰਟਾ ਦਿੰਦੇ ਹਾਂ ਅਸੀਂ ਟ੍ਰੇਨਿੰਗ। ਹਾਂਜੀ, ਮਤਲਬ ਜੇ ਕੋਈ ਦੂਰ ਤੋਂ ਆਉਂਦਾ, ਉਹਨੂੰ ਐ ਨਹੀਂ ਕਹਿੰਦੇ ਵੀ ਘੰਟਾ ਘੰਟਾ ਹੀ ਲਾਣਾ, ਜ਼ਿਆਦਾ ਵੀ ਟਾਈਮ ਲਾ ਸਕਦੇ।
ਟ੍ਰੇਨਿੰਗ ਜ਼ਿਆਦਾ ਵੀ ਟਾਈਮ, ਚਾਹੇ ਸਾਰਾ ਦਿਨ ਵੀ ਲਾ।
ਹਾਂਜੀ। ਹਾਂਜੀ।
ਇਹ ਫਿਰ ਆਪਣੇ ਘਰ ਦਾ ਖਰਚਾ ਕੱਢ ਸਕਦੀ ਹੈ ਔਰਤ ਜੇ ਸਿੱਖ ਜਾਵੇ ਸਾਰਾ ਕੁਝ?
ਹਾਂਜੀ ਹਾਂ ਵੀਰ ਜੀ, ਕੱਢਦੀ ਆ। ਜੇ ਕੋਈ ਮੱਥ ਕੇ ਕਮਾਵੇ 10-15 ਤਾਂ ਛੱਡਿਆ ਨਹੀਂ ਜੀ ਕਿਸੇ ਨੇ।
ਐਸਾ 20,000 ਰੁਪਏ ਤੁਸੀਂ ਕਿਹਾ ਵੀ 20,000 ਰੁਪਏ ਵੀ ਕਮਾ ਸਕਦੇ, ਘਰ ਦੇ ਕੰਮ ਕਰਕੇ ਵੀ।
ਕਮਾ ਸਕਦੇ ਹਾਂ ਹਾਂਜੀ, ਘਰ ਕੇ ਕੰਮ ਕਰਕੇ ਵੀ।
ਮਤਲਬ ਵੀਰ ਜੀ, ਆਪਣੀ ਰੂਟੀਨ ਬਣਾਉਣੀ ਪੈਂਦੀ ਆ ਨਾ ਵੀ ਮੈਂ ਕੰਮ ਨਿਬੇੜ ਕੇ ਆ ਕੰਮ ਕਰਨਾ ਹੀ ਕਰਨਾ। ਮਤਲਬ ਐ ਤਾਂ ਹੈ ਨਹੀਂ ਵੀ ਹੁਣ ਜਿਵੇਂ ਠੰਡ ਆ, ਹੁਣ ਠੰਡ 'ਚ ਤੀਵੀਆਂ ਕਹਿੰਦੀਆਂ ਠੰਡ ਆ, ਪਰ ਰਜਾਈਆਂ 'ਚ ਵੜ ਜਾਓ, ਅਸੀਂ ਰਜਾਈਆਂ 'ਚ ਨਹੀਂ ਵੜਦੇ।
ਹੁਣ ਕੁੜੀ ਨੂੰ ਸਿਖਾ ਰਹੇ ਉਹਨੂੰ ਫਿਰ?
ਹਾਂਜੀ, ਇਹ ਕੁੜੀ ਹੈ ਜੀ, ਇਹ ਆਪਣੇ ਪਿੰਡ ਪੇਕੇ ਬੈਠੀ ਹੈ ਜੀ, ਪ੍ਰਾਹੁਣਾ ਲੇਦਾ ਨਹੀਂ ਇਹਨੂੰ, ਮਤਲਬ ਮੁੰਡਾ ਵੀ ਹੈ 9 ਸਾਲ ਦਾ। ਅਸੀਂ ਆਪਣੇ ਪਾ ਤੋਂ ਮਸ਼ੀਨ ਆ ਇਹਨੂੰ ਲੈ ਕੇ ਦਿੱਤੀ ਆ ਸਾਨੇ।
ਅੱਛਾ, ਇਹਨੂੰ ਟ੍ਰੇਨ ਕਰ ਰਹੇ। ਅੱਛਾ, ਰਾਜੀ, ਕਿੰਨਾ ਕੁ ਸਿੱਖ ਗਏ ਫਿਰ ਹੁਣ?
ਹਾਂਜੀ।
ਸਿੱਖ ਗਏ ਜੀ, ਪਜਾਮੀਆਂ ਸਿੱਖ ਗਈਆਂ, ਪਜਾਮੀਆਂ ਸਿੱਖ ਗਈਆਂ, ਬਿੱਬ ਸੈੱਟ ਸਿੱਖ ਗਈ ਜੀ ਉਸਕੀ ਤਣੀਆਂ।
ਕਿੰਨੇ ਦਿਨ ਚ ਸਿੱਖ ਗਏ ਜਿਹੜਾ ਇਹ ਕੰਮ ਸਿੱਖਿਆ ਹੁਣ?
5-6 ਦਿਨ ਹੋ ਗਏ ਜੀ।
5-6 ਦਿਨ ਹੋਏ। ਹੁਣ ਜਾਣੀ ਪੂਰਾ ਪ੍ਰੋਪਰ ਕਿੰਨੇ ਦਿਨ ਚ ਸਿੱਖ ਜਾਓਗੇ?
ਹਾਂਜੀ। ਦੇਖੋ ਜੀ, ਉਹ ਤਾਂ ਲੱਗ ਜਾਣਗੇ।
10 ਕੁ ਦਿਨ ਹਾਲੇ ਹੋਰ ਲੱਗ ਜਾਣਗੇ।
ਹਾਂਜੀ ਹਾਂਜੀ, 10 ਦਿਨ ਤਾਂ ਲੱਗੇ ਜਾਣਗੇ ਜੀ।
ਜਿਹੜੇ ਬਾਕੀ ਜਣੀਆਂ ਬੇਬੇ ਸਿੱਖ ਗਈਆਂ, ਫਿਰ ਉਹਨਾਂ ਨੂੰ ਵੀ ਇੰਨੇ ਹੀ ਕੰਮ ਆ ਰਿਹਾ ਹੁਣ?
ਹਾਂਜੀ ਹਾਂ,
ਹਾਂ ਵੀਰ ਜੀ, ਹਾਂਜੀ।
ਉਹਨਾਂ ਦੇ ਵੀ ਬਾਹਰ ਜਾਂਦਾ ਕੰਮ?
ਹਾਂਜੀ ਹਾਂਜੀ, ਬਾਹਰੇ ਜਾ ਰਿਹਾ। ਅਸੀਂ ਰਲ ਮਿਲ ਕੇ ਕਹਿ ਦਿੰਦੇ ਵੀ ਸਾਨੂੰ ਦੇ ਦਿਓ, ਅਸੀਂ ਅੱਗੇ ਭੇਜ ਦਿੰਦੇ ਹਾਂ ਜੀ।
ਇੱਕ ਦੂਈ ਨੂੰ ਕਹਿ ਦਿੰਦੇ ਆ ਨਾ ਵੀ ਤੁਸੀਂ ਬਣਾ ਦਿਓ, ਅਸੀਂ ਬਣਾ
ਸਭ ਤੋਂ ਪਹਿਲਾਂ ਜਦੋਂ ਆਰਡਰ ਤੁਹਾਡੇ ਲਈ ਅਮਰੀਕਾ ਤੋਂ ਆਇਆ ਜਾਂ ਕੇਨੈਡਾ ਤੋਂ ਆਇਆ, ਫਿਰ ਕਦੋਂ ਕੁ ਆਇਆ ਸੀ ਉਹ?
ਵੀਰੇ, ਰੌਂ ਪਾਣੀਆਂ 'ਚ।
ਇਹ ਰੌ ਪਾਣੀਆਂ ਚ ਆਏ ਤੇ ਜੀ,
ਇਹ ਕਿਹੜੇ ਮਹੀਨੇ 'ਚ ਆਏ ਰੌਂ ਪਾਣੀ ਹੁਣ? ਜਦੇ ਆਏ ਛੇਵੇਂ ਮਹੀਨੇ 'ਚ ਜੀ।
ਛੇਵੇਂ ਮਹੀਨੇ ਚ ਆਏ ਤੇ ਲੱਗਦਾ।
ਅੱਛਾ, 6ਵੇਂ ਮਹੀਨੇ ਦੇ ਵਿੱਚ ਆਇਆ ਸੀ ਪਹਿਲਾ ਆਰਡਰ।
ਹਾਂਜੀ ਹਾਂਜੀ, ਪਹਿਲਾ ਆਰਡਰ।
ਕਿੰਨੇ ਸਾਲ ਹੋ ਗਏ ਤੁਹਾਨੂੰ ਫਿਰ ਕੰਮ ਕਰਦੇ ਨੂੰ ਹੁਣ?
ਹੋ ਗਏ 14 ਸਾਲ।
14 ਸਾਲ।
ਹਾਂਜੀ, 14 ਸਾਲ ਹੋ ਗਏ ਜੀ।
ਨਹੀਂ, ਜਿਹੜੀ ਇੱਕ ਚੀਜ਼ ਹੋਰ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਜ਼ਮਾਨਾ ਸੀ ਖਰੋਸੀਏ ਦੇ ਨਾਲ ਬੁਣਦੇ ਸੀ, ਸਲਾਈਆਂ ਦੇ ਨਾਲ ਬੁਣਦੇ ਸੀ, ਸਫਾਈ ਉਹਨਾਂ ਜਿੰਨੀ ਉਹ ਐ ਨਹੀਂ?
ਹਾਂ, ਸਫਾਈ ਵੱਧੋ ਆ ਜੀ ਉਹਨਾਂ।
ਵੱਧ ਹੈ ਜੀ ਸਫਾਈ।
ਉਹ ਤੋਂ ਜ਼ਿਆਦਾ।
ਹਾਂਜੀ, ਸਫਾਈ ਵੱਧ ਹੈ ਜੀ, ਹੱਥ ਦੇ ਨਾਲ ਵੀ ਕਰੋਸ਼ੀਏ ਨਾਲ ਵੀ ਵੱਧ ਸਫਾਈ ਹੈ ਜੀ।
ਫਿਰ ਹੁਣ ਅੰਬਾਲੇ ਵੀ ਜਾਂਦਾ ਹੋਣਾ ਤੁਹਾਡਾ, ਪਟਿਆਲੇ, ਰਾਜਪੁਰੇ ਸਰ?
ਸਾਰੇ ਜਾ ਰਹੇ ਜੀ, ਸਾਰੇ ਰਾਜਪੁਰੇ ਵੀ ਜਾ ਰਿਹਾ ਜੀ, ਅੰਬਾਲੇ ਵੀ ਜਾ ਰਿਹਾ, ਪਟਿਆਲੇ ਵੀ ਜਾਂਦਾ ਜੀ। ਇਹ ਲਵੇ ਲਵੇ ਸ਼ਹਿਰਾਂ 'ਚ ਸਾਰੇ ਜਾ ਰਹੇ ਸੀ।
12 ਸਾਲ ਜਦੋਂ ਪਹਿਲਾਂ ਸ਼ੁਰੂ ਕੀਤਾ ਸੀ ਇਹ ਕੰਮ, ਉਦੋਂ ਕਿਸੇ ਕਿਸੇ ਨੂੰ ਪਤਾ ਹੋਣਾ ਨੇੜੇ ਤੇੜੇ।
ਜਦੋਂ ਤੁਸੀਂ ਅੰਬਾਲੇ ਦੇ,
ਹਾਂਜੀ, ਅੰਬਾਲੇ ਦਾ ਹੀ ਬੁਣਦੇ ਅਸੀਂ।
ਉਦੋਂ ਤਾਂ ਵੀਰ ਜੀ 150 ਰੁਪਏ ਕਿਲੋ ਬੁਣਦੇ ਸੀ ਅਸੀਂ,
150 ਰੁਪਏ ਕਿੱਲੋ ਬੁਣਦੇ ਤੇ ਅਸੀਂ, ਹੁਣ ਤਾਂ 350 ਰੁਪਏ ਕਿੱਲੋ
ਅੱਛਾ, ਉਦੋਂ 150।
ਹੁਣ 350 ਰੁਪਏ ਕਿਲੋ।
ਹੋ ਰਿਹਾ ਜੀ।
ਜੇ ਵੱਡੀ ਕੋਟੀ ਤਿਆਰ ਕਰਨੀ ਹੋਵੇ ਇੱਕ ਔਰਤ ਦੀ, ਫਿਰ ਕਿੰਨੇ ਦੀ ਤਿਆਰ ਕਰਦੇ ਫਿਰ?
ਵੀਰੇ, ਅਸੀਂ 250 ਰੁਪਈਆ ਬਣਾਈ ਲੈਂਦੇ ਹਾਂ ਕੋਟੀ ਦਾ। ਅੱਛਾ ਜੀ, 700 ਪੈ ਜੀ।
ਪ੍ਰੋਪਰ 700 ਚ ਕੁੱਤੀ ਪੈ ਜਾਂਦੀ ਹੈ।
700 ਤਿਆਰ ਹੋ ਜਾਂਦੀ।
ਹਾਂ, 700 ਵਿੱਚ
ਬੱਚਿਆਂ ਦੀ
ਬੱਚਿਆਂ ਦਾ 500 ਚ ਸੈੱਟ ਤਿਆਰ ਹੁੰਦਾ ਜੀ।
ਬੱਚਿਆਂ ਦਾ ਜੀ 500 ਸੈੱਟ ਤਿਆਰ ਹੋ ਜਾਂਦਾ ਹੈ।
500 ਸੈੱਟ ਤਿਆਰ ਬੱਚਿਆਂ ਦੀ।
ਹਾਂਜੀ।
ਸਾਡੀ ਉੱਨ ਹੈ ਨਾ ਜੀ ਵਿੱਚ ਸਾਡੀ, ਅਸੀਂ ਉੱਨ ਵੀ ਦੇਂਗੇ ਨਾ ਨਾਲੇ।
ਹੂੰ। ਅੱਛਾ, ਉੱਨ ਵੀ ਤੁਹਾਡੀ ਹੈ ਵਿੱਚ, ਉੱਨ ਵੀ ਤੁਹਾਡੀ।
ਹਾਂ, ਉੱਨ ਸਾਡੀ ਹੋਏਗੀ ਜੀ।
ਤੇ ਫਿਰ ਇਹ ਠੰਡ ਜਿਵੇਂ ਹੁਣ ਪੈ ਰਹੀ ਆ, ਕੜਾਕੇ ਦੀ ਠੰਡ ਪੈ ਰਹੀ ਆ, ਤਾਂ ਪਸਮ ਪੂਰੀ ਇਹ ਗਰਮ ਆ ਹੁਣ ਇਹ?
ਹਾਂਜੀ,
ਹਾਂਜੀ ਹਾਂ, ਬਹੁਤ ਨਿੱਘੀ ਹੁੰਦੀ ਹੈ ਜੀ।
ਵਧੀਆ ਉੱਨ ਹੈ ਜੀ। ਕਹਿ ਦਿੰਦੇ ਜਿਹਨੇ ਕਿਸੇ ਨੇ ਲਿਆ ਕੇ ਦੇ ਦਿੰਦੇ ਵੀ ਸਾਡੀ ਆ ਉੱਨ ਹੈ ਜੀ, ਬਣਾਈ ਲੈ ਲਿਓ।
ਫਿਰ ਅਸੀਂ ਬਣਾਈ ਬਣਾਈ।
ਅਸੀਂ ਫਿਰ ਉਹਦੀ ਬਣਾਈ ਲੈ ਲੈਂਦੇ ਹਾਂ, ਉੱਨ ਅਗਲੇ ਦੀ ਹੋ ਜਾਂਦੀ।
ਅੱਛਾ, ਉੱਨ ਵੀ ਲਿਆ ਕੇ ਦਿੰਦਾ ਅਗਲਾ?
ਹਾਂਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ
ਹਾਂਜੀ, ਦੇ ਦਿੰਦੇ ਆ ਜੀ।
ਹੂੰ।
ਸਾਡਾ ਸਵਾਟਰ ਬਣਾਉਣਾ, ਅਸੀਂ ਵੀ ਆਪਣੀ ਘਰ ਦੇ ਕਰਕੇ ਲਿਆ ਕੇ ਦੇ ਦੇਂਗੇ ਸਾਡੀ ਉੱਨ, ਅਸੀਂ ਬਣਾਈ ਲੈ ਲੈਂਗੇ, ਆਪਣੀ ਉੱਨ ਤੁਹਾਡੀ ਹੋ ਜਾਏਗੀ ਜੀ।
ਹਾਂ। ਹੂੰ।
ਬਸ ਪੂਰਾ ਦਿੰਦੇ ਆ ਜੀ।
ਘਰ ਦੇ ਦਿੰਦੇ ਨੇ ਫਿਰ ਸਾਥ ਪੂਰਾ ਹੁਣ? ਕਿਤੇ ਐਂ ਤਾਂ ਨਹੀਂ ਵੀ ਉੱਠੋ ਚਲੋ ਵੀ ਰੋਟੀ ਵੀ ਬਣਾ।
ਬੇਟਾ
ਨਾ ਨਾ ਜੀ,
ਨਾ ਜੀ, ਬੇਟਾ ਵੀ ਕਹਿੰਦਾ ਜੀ, ਗੱਡੀ 'ਚ ਲੈ ਆਂਦਾ ਪਾਸ ਮੈਂ ਜਾ ਕੇ
ਅਸੀਂ ਰੋਟੀਆਂ
ਹੂੰ।
ਜਿੱਤੇ ਜਾਣਾ ਹੋਇਆ ਲੈ ਸਾਡਾ ਇਹ ਵੀ ਇਸੇ ਡੈਡੀ ਵੀ ਜਾਂਦਾ ਜੀ ਲੈ।
ਆਪੇ ਲਿਆਂਦਾ ਜੀ ਬੇਟਾ। ਹੁਣ ਰਾਜਪੁਰੇ ਤੋਂ 60 ਕਿਲੋ ਉੱਨ ਭੇਜੀ ਹੈ ਜੀ।
ਅੱਛਾ,
ਮਤਲਬ ਉਹ ਕਹਿੰਦੇ ਵੀ ਉੱਨ ਲੈ ਜਾਓ, ਬੇਟਾ ਬਾਹਰ ਤੋਂ ਆਇਆ, ਗੱਡੀ ਸਮਰਾ ਕੇ ਆਇਆ ਤੇ ਜਦੇ ਵਿਚਾਰਾ ਉੱਨ ਲੈਣ ਚਲੇ ਗਿਆ। ਹਾਂਜੀ।
ਨਹੀਂ ਬਾਹਰਲੇ ਲੋਕ ਕਿੰਨਾ ਕੁ ਪਸੰਦ ਕਰ ਰਹੇ ਨੇ? ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਟੈਕਨੋਲੋਜੀ ਬਹੁਤ ਜ਼ਿਆਦਾ ਇੱਥੇ ਨਾਲੋਂ, ਇੰਡੀਆ ਨਾਲੋਂ।
ਹਾਂਜੀ ਹਾਂ, ਬਾਹਰਲੇ ਜ਼ਿਆਦਾ ਕਰਦੇ ਆ ਵੈਸੇ ਵੀਹ ਕੁ ਵੀਰ ਜੀ, ਉਰੇ ਵੀ ਸ਼ਹਿਰਾਂ 'ਚ ਰਾਜਪੁਰੇ, ਅੰਬਾਲੇ, ਉਰੇ ਪਟਿਆਲੇ ਬਹੁਤ ਜਾ ਰਿਹਾ ਬੁਣ ਬੁਣ ਕੇ। ਹਾਂਜੀ, ਬਠਿੰਡੇ ਕਨੀ ਵੀ ਗਿਆ ਜੀ ਪਹਿਲਾਂ। ਹਾਂਜੀ।
ਜਿਵੇਂ ਤੁਸੀਂ ਤੁਹਾਡੀ ਕੋਈ ਦੁਕਾਨ ਨਹੀਂ ਹੈ, ਘਰ ਦੇ ਵਿੱਚ ਚਲਾ ਰਹੇ ਹੋ ਕੰਮ, ਘਰ ਦੇ ਵਿੱਚ ਆ ਰਿਹਾ ਕੰਮ ਪ੍ਰੋਪਰ?
ਹਾਂਜੀ ਹਾਂ, ਘਰ ਦੇ ਵਿੱਚ ਵੈਸੇ ਉਰੀ ਫੋਨ ਕਰ ਦਿੰਦੇ ਆ ਅਗਲੇ ਵੀ ਇੰਨੇ ਪੀਸ ਚਾਹੀਦੇ ਆ, ਤੁਸੀਂ ਬਣਾ ਦਿਓ। ਜੇ ਕਹਿੰਦੇ ਆ ਵੀ ਤੁਹਾਡੀ ਉੱਨ ਤੁਹਾਡੇ ਕੋਲ ਹੈ, ਤੁਸੀਂ ਬਣਾ ਦਿਓ, ਕਲਰ ਦੱਸ ਦਿੰਦੇ ਆ ਅਸੀਂ, ਫੋਟੋਆਂ ਪਾ ਦਿੰਦੇ ਆ ਕਲਰਾਂ ਦੀਆਂ, ਪਸਮ ਦੇ ਕਲਰ ਦੀ। ਫਿਰ ਅਗਲਾ ਉਹਨੂੰ ਚੁਆਇਸ ਕਰਕੇ ਦੱਸ ਦਿੰਦਾ ਵੀ ਆਹ ਕਲਰ ਬਣਾਉਣਾ ਤੁਹਾਨੇ, ਆਹ ਬਣਾ ਦਿਓ।
ਬਿਲਕੁਲ।
ਹਾਂਜੀ।
ਫਿਰ ਹੁਣ ਕੋਰੀਅਰ ਹੁਣ ਹੋਰ ਵੀ ਭੇਜਣੇ ਨੇ ਜੀ ਅਮਰੀਕਾ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਕੋਈ?
ਵੀਰੇ ਹਲੇ ਨਾ ਸਾਨੂੰ ਆਇਆ ਵਾ ਤਾਂ ਹੈ ਆਰਡਰ, ਸਾਨੇ ਪਹਿਲਾਂ ਉਰੇ ਕਾ ਦੇਣਾ ਰਾਜਪੁਰ 60 ਕਿਲੋ ਉੱਨ ਦੇਣੀ ਹੈ।
ਓਕੇ।
ਹਾਂਜੀ, ਇਹ 5-4 ਦਿਨ ਮੈਂ ਵੀਰੇ 3-4 ਦਿਨਾਂ ਚ, ਹਫ਼ਤੇ ਚ ਕਰ ਦੇਣੀ ਹੈ ਬਸ।
ਕਿੰਨੇ ਦਿਨ ਚ ਦੇ 60 ਕਿਲੋ? ਇੱਕ ਹਫ਼ਤੇ ਦੇ ਵਿੱਚ ਪੂਰਾ ਕਰ।
ਹਾਂਜੀ ਹਾਂਜੀ।
ਠੰਡ ਦੇ ਵਿੱਚ ਹੁਣ ਜਿਵੇਂ ਠੰਡ ਪੈਣ ਲੱਗੀ, ਠੰਡ 'ਚ ਕੰਮ ਵੀ ਥੋੜਾ ਘੱਟ ਹੁੰਦਾ ਹੋਣਾ।
ਨਹੀਂ ਵੀਰੇ, ਵੱਧ ਹੋ ਰਿਹਾ ਸਮਾਂ।
ਠੰਡ
ਅੱਗ ਬਾਲ ਰੱਖੀ ਹੈ, ਦੇਖੋ ਗਿੱਠੀ ਤੁਹਾਡੇ ਮੂਹਰੇ ਹੀਟਰ ਲਾ ਰੱਖਿਆ ਦੇਖੋ।
ਠੰਡ ਦੀ ਜ਼ਿਆਦਾ
ਵੀ ਅਸੀਂ ਐ ਨਹੀਂ ਹੈ ਵੀ ਟਲ ਕੇ ਬੈਠ ਜਾਈਏ, ਕੰਮ ਕਰ ਰਹੇ ਹਾਂ ਜੀ ਪੂਰਾ।
ਪਿੰਡ ਦੀਆਂ ਕਿੰਨੀਆਂ ਔਰਤਾਂ ਜਿਹੜੀਆਂ ਤੁਹਾਡੇ ਤੋਂ ਸਿੱਖ ਕੇ ਹੁਣ ਇਹ ਕਾਰੋਬਾਰ ਚਲਾ ਰਹੀਆਂ ਨੇ, ਚੱਲ ਰਿਹਾ ਉਹਨਾਂ ਦਾ ਕੰਮ ਠੀਕ?
ਵੀਰੇ ਹਾਂਜੀ ਹੈ ਜੀ, 30 ਔਰਤਾਂ ਹੈ ਜੀ।
ਠੀਕ ਜਣੀਆਂ ਜਿਹੜਾ ਆਪਣਾ ਕੰਮ ਵਧੀਆ ਚਲਾ ਰਹੇ, ਉਹਨਾਂ ਦਾ ਵੀ ਇਸੇ ਤਰੀਕੇ ਦੇ ਨਾਲ ਜਿਵੇਂ ਰਾਜਪੁਰਾ ਅੰਬਾਲੇ ਤੋਂ?
ਹਾਂਜੀ, 30 ਜਣੇ। ਹਾਂਜੀ, ਵਧੀਆ ਕੰਮ ਚਲਾ ਰਹੇ। ਹਾਂ, ਨਹੀਂ ਵੀਰੇ, ਉਹ ਨਾ ਵਿਚਾਰੀਆਂ ਤੋਂ ਦੁਕਾਨਾਂ ਕਾ ਹੋਣ ਰਹੀਆਂ ਜੀ, ਸਾਡੇ ਤੋਂ ਲੈ ਲੈਂਦੇ ਹਾਂ ਹੁਣ ਅਸੀਂ ਆਪਸ 'ਚ ਤੇ ਵੀ ਚਲੋ ਸਾਨੂੰ ਵੱਧ ਰੇਟ ਮਿਲ ਰਿਹਾ, ਵੀ ਤੁਸੀਂ ਸਾਡਾ ਹੀ ਬੋਲ ਲਓ ਵਿੱਚ ਨੂੰ।
ਬਹੁਤ ਐਸੇ ਵੀ ਹੁੰਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਮਸ਼ੀਨ ਨਹੀਂ ਸਾਤੋਂ ਲਈ ਜਾਂਦੀ।
ਅਸੀਂ ਹਾਂ ਜੀ ਤਰੋਏ ਗੱਲੇ ਕੁੜੀ ਨੂੰ ਕਿਹਾ ਜੀ, ਸਾਨੇ ਦਵਾ ਦੀ, ਹੁਣ ਦਵਾ ਦਿੰਦੇ ਚੱਲਦੀ ਜੀ।
ਇਹ ਕਿੰਨੇ ਦੀ ਆਉਂਦੀ ਹੈ ਮਸ਼ੀਨ ਜਿਹੜੀ?
ਇਹ ਵੀ 28,000 ਕੀ ਹੈ।
ਇਹ ਹੁਣ ਵੀ ਇਹੀ ਆਉਂਦੀ ਹੈ?
ਹਾਂਜੀ, ਇਹੀ ਹੈ।
ਇਹ ਜਿਹੜੀ ਲਾਈਟ ਵਾਲੀ ਹੁਣ ਬੰਦ ਤਾਂ ਨਹੀਂ ਹੋਈ ਹਾਲੇ ਜਿਹੜੀ?
ਵੀਰੇ ਇਹਦੇ ਵਿੱਚ ਸਾਨੂੰ ਨੌਲੇਜ ਵੀ ਨਹੀਂ ਹੈ ਸਾਨੂੰ ਇਹਦੀ ਮਸ਼ੀਨ ਦੀ ਤਾਂ ਸਾਨੂੰ ਪਤਾ ਵੀ ਨਹੀਂ ਇਹ ਤਾਂ ਊਈਓ ਫਸ ਗਏ ਅਸੀਂ।
ਹੂੰ।
ਜਦ ਦੇਖਿਆ ਵੀ ਇਹੀ ਕਾਰਡ ਇਹਦੇ ਚੱਲ ਰਿਹਾ, ਇਹੀ ਇਹਦੇ ਚੱਲ ਰਿਹਾ, ਫਿਰ ਅਸੀਂ ਇਹ ਸਾਨੂੰ ਕਿਸੇ ਨੇ 45,000 ਦੀ ਦੇ ਦਿੱਤੀ।
ਅੱਛਾ, 45,000 ਮਹਿੰਗੀ ਦੇਤੀ।
ਸਰ ਅਸੀਂ ਹਾਂਜੀ ਲੁਧਿਆਣੇ ਪਤਾ ਕਰਿਆ, ਸਾਨੂੰ 32,000 ਕੀ ਦੀ ਹੈ।
ਅੱਛਾ, ਉੱਥੇ ਸਸਤੀ।
ਹਾਂ, ਨਹੀਂ ਉਹ ਜਾਣ ਕੇ ਲਾ ਲਈ ਨਾ ਉਹਨਾਂ ਨੇ ਸਾਨੂੰ।
ਅੱਛਾ, ਮਹਿੰਗੀ ਲਾਤੀ ਜਾਣੀ। ਤੁਸੀਂ ਫਿਰ ਕਿੰਨੇ ਪੜ੍ਹੇ ਹੋਏ ਹੋ?
ਅਸੀਂ ਤਾਂ ਵੀਰੇ ਬਸ ਅਨਪੜ੍ਹ ਵਰਗੇ ਹੀ ਹਾਂ, ਅੱਠ ਕੀ ਹੈ ਜੀ।
ਕਿੰਨੇ? 8 ਪੜ੍ਹੇ ਹੁੰਦੇ।
ਹਾਂਜੀ
ਤੁਸੀਂ ਪੜ੍ਹੇ ਹੋਏ ਕੁਛ?
ਅਸੀਂ ਪੰਜ ਪੜ੍ਹੇ ਹੋਏ।
ਅੱਛਾ, ਤੁਸੀਂ 5 ਪੜ੍ਹੇ ਹੋਏ ਹੋ।
ਹਾਂਜੀ।
ਫਿਰ ਦੋਨੇ ਜਣੀਆਂ ਜਦੋਂ ਇਕੱਠੀਆਂ ਭੈਣਾਂ ਬੈਠੀਆਂ ਹੁੰਦੀਆਂ ਫਿਰ ਤਾਂ ਮਨ ਵੀ ਜ਼ਿਆਦਾ ਲੱਗਦਾ ਹੋਊਗਾ, ਦੂਜੀ ਨਾਲ ਜ਼ਿਆਦਾ ਘੱਟ ਲੱਗੇ।
ਹਾਂਜੀ, ਨਹੀਂ ਜੀ ਵਧੀਆ ਜੀ ਲੱਗਦਾ ਜੀ।
ਹੂੰ।
ਇਹਦਾ ਜੀ ਬੇਟਾ ਵੀ ਪੂਰਾ ਹੋ ਗਿਆ ਸਮਝ ਲੈ,
ਆਪ ਨੂੰ ਪਤਾ ਲੱਗਿਆ ਸੀ।
ਹਾਂਜੀ, ਤਾਂ ਕਰਕੇ ਵੈਸੇ ਦੋਏ ਭੈਣਾਂ ਅਸੀਂ ਇਕੱਠੀਆਂ ਹੀ ਰਹਿੰਦੀਆਂ। ਵਧੀਆ ਕੰਮ ਚੱਲ ਰਿਹਾ ਜੀ ਟਾਈਮ।
ਮੇਰੀ ਤਾਂ ਮੈਨੂੰ ਦੇਖ ਦੇਖ ਕੇ ਵਿਆਹ ਤੀ ਹੁਣ ਤਾਂ ਆਪਾਂ ਨੇ। ਹਾਂ, ਬੇਟੀ ਵੀ ਸਿੱਖ ਗਈ ਤੀ ਜੀ, ਮੈਨੂੰ ਦੇਖ ਦੇਖ ਕੇ ਬੈਠੀ ਰਹਿੰਦੀ ਮੇਰੇ ਨਾਲ। ਬਸ ਹੁਣ ਵੀ ਉਦਣ ਆਈ, ਉਦਣ ਵੀ ਬਹਿ ਗਈ ਮਸ਼ੀਨ ਤੇ, ਕਹਿੰਦੀ ਮੰਮੀ ਮੇਰੀ ਵੀਡੀਓ ਬਣਾ, ਕਹਿੰਦੀ ਜੋਤ ਕੋਲ ਪਾਈ ਵੀ ਮਸ਼ੀਨ ਚਲਾ ਰਹੀ।
ਪਰ ਜੇਕਰ ਕੁੜੀਆਂ ਨੇ ਸਿੱਖਣਾ ਹੈ ਨਾ, ਹੱਥ ਦਾ ਧੰਦਾ ਬੜਾ ਸੋਹਣਾ ਇਹ, ਕਿਉਂਕਿ ਇਹ ਚੀਜ਼ ਕਦੇ ਨਹੀਂ ਖਤਮ ਹੋ ਸਕਦੀ। ਕੋਟੀਆਂ ਦਾ ਰੁਝਾਨ ਹੁਣ ਦੁਬਾਰੇ ਫੇਰ ਚੱਲ ਪਿਆ।
ਇੱਕ ਆਪਣੇ ਉਰੇ ਹੈ ਵੀਰ ਜੀ, ਮਤਲਬ ਕੁੜੀ ਵਿਆਹੀ ਹੋਈ ਸੀ, ਦੋ ਕੁੜੀਆਂ ਨੇ ਉਹਦੇ ਕੋਲ ਵਿਚਾਰੀ ਕੋਲ, ਤੇਜ਼ਾਬ ਗੇਰਤਾ ਤੀ ਪ੍ਰਾਹੁਣੇ ਨੇ, 6 ਮਹੀਨੇ ਵਿਚਾਰੀ PGI ਰਹੀ, ਫਿਰ ਉਹਨੂੰ ਚੱਲਦੀ ਮਸ਼ੀਨ ਦਵਾਤੀ ਤੀ, ਸਾਨੇ ਸਿਖਾ ਦਿੱਤੀ ਤੀ, ਹੁਣ ਉਹ ਆਪਣਾ ਰੁਜ਼ਗਾਰ ਆਪ ਕਰ ਰਹੀ ਹੈ, ਖਾ ਰਹੀ ਹੈ ਵਿਚਾਰੀ। ਹਾਂ, ਆਪਣੀ ਕਮਾਈ।
ਯਾਨੀ ਕਿ ਜੇਕਰ ਘਰ ਦੇ ਵਿੱਚ ਯਾਨੀ ਕਿ ਤੰਗੀ ਆ, ਬੰਦਾ ਇਹਦੇ ਨਾਲ ਰੁਜ਼ਗਾਰ ਵਧੀਆ ਚਲਾ ਸਕਦਾ।
ਹਾਂਜੀ, ਵਧੀਆ ਚਲਾ ਸਕਦਾ ਜੀ।
ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਸਰਦੀ ਦਾ ਮੌਸਮ ਆ, ਵੀ ਸਰਦੀ ਦੇ ਮੌਸਮ ਤਾਂ ਚਲੋ ਚੱਲੀ ਜਾਊਗਾ, ਬਹੁਤ ਸਾਰੇ ਲੋਕਾਂ ਦੇ ਇਹ ਵੀ ਸਵਾਲ ਹੋਣਗੇ, ਮੇਰੇ ਮਨ 'ਚ ਵੀ ਸਵਾਲ ਹੈ ਕਿ ਫਿਰ ਉਸ ਤੋਂ ਬਾਅਦ ਕੀ ਕਰੋਗੇ?
ਨਹੀਂ, ਗਰਮੀ 'ਚ ਵੀ ਫੁੱਲ ਚੱਲਦਾ ਜੀ ਸਾਡਾ।
ਗਰਮੀ 'ਚ ਵੀ ਚੱਲਦਾ?
ਹਾਂਜੀ, ਬਾਹਰ ਫੁੱਲ ਚੱਲ ਰਿਹਾ ਜੀ।
24 12 ਮਹੀਨੇ ਚੱਲਦਾ ਵਾ।
ਹਾਂਜੀ, ਇਹ ਬੰਦ ਨਹੀਂ ਹੁੰਦਾ ਜੀ। ਅਸੀਂ ਆਪਣੀ ਮਰਜ਼ੀ ਹੈ ਵੀ ਆਪਣੀ ਮਰਜ਼ੀ ਵੀ ਗਰਮੀ ਲੱਗ ਰਹੀ ਹੈ ਘੱਟ ਵੱਧ ਅਸੀਂ ਬੁਣੇ ਰਹੇ ਹਾਂ ਜੀ, ਏਸੀ ਲਾ ਰੱਖਿਆ।
ਜਿਵੇਂ ਵੀਰ ਜੀ ਹੁਣ ਅਸੀਂ ਕਰ ਕਰਕੇ ਵੇਚ ਰਹੇ ਆ, ਆਹ ਤਾਂ ਪੀਸਾਂ ਦੇ ਹਿਸਾਬ ਜਾ ਰਹੀਆਂ ਨੇ, ਫਿਰ ਦੁਕਾਨਾਂ ਦਾ ਮਾਲ ਬੰਦ ਨਹੀਂ ਹੁੰਦਾ ਹੈਗਾ, ਉਹਨਾਂ ਦਾ 12 ਦੇ 12 ਚੱਲ ਰਿਹਾ ਆ ਗਰਮੀ ਦਾ। ਹਾਂਜੀ।
ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਦੇਖੋ ਸਫਾਈ ਕਿੰਨੀ ਆ। ਆ ਬੱਚੇ ਦੀ ਕਿਸੇ ਦੀ ਕੋਟੀ ਤਿਆਰ ਕੀਤੀ ਆ, ਤਾਂ ਸਫਾਈ ਦੇਖੋ ਕਿੰਨੀ ਸੋਹਣੀ ਲੱਗਦੀ ਆ ਨਾ। ਹੁਣ ਇੱਕ ਵਾਰ ਫੇਰ ਰੁਝਾਨ ਜਿਹੜਾ ਜ਼ਰੂਰ ਚੱਲ ਪਿਆ ਪੱਛਮ ਦੀਆਂ ਕੋਟੀਆਂ ਦਾ। ਪਹਿਲਾਂ ਇੱਕ ਵਾਰ ਬੰਦ ਹੋ ਗਿਆ ਸੀ, ਜਾਕਟਾਂ ਦਾ ਟ੍ਰੈਂਡ ਚੱਲ ਪਿਆ ਸੀ, ਜਿਸ ਤਰੀਕੇ ਦੇ ਨਾਲ ਸਮਾਂ ਅੱਗੇ ਵਧ ਲਿਆ, ਤਾਂ ਪਰ ਇੱਕ ਵਾਰ ਫੇਰ ਹੁਣ ਲੋਕ ਪਿੱਛੇ ਮੁੜ ਰਹੇ ਨੇ, ਤਾਂ ਕੋਟੀਆਂ ਦਾ ਰੁਝਾਨ ਚੱਲ ਪਿਆ ਦੁਬਾਰੇ ਫਿਰ, ਪੱਛਮ ਦੀਆਂ ਕੋਟੀਆਂ ਨੂੰ ਲੋਕ ਪਸੰਦ ਕਰਦੇ ਨੇ। ਤਾਂ ਇਹਨਾਂ ਔਰਤਾਂ ਨੇ, ਦੋ ਸਕੀਆਂ ਭੈਣਾਂ ਨੇ, ਇਹਨਾਂ ਨੇ ਮਿਸਾਲ ਵੀ ਕਾਇਮ ਕੀਤੀ ਆ, 30 ਦੇ ਕਰੀਬ ਔਰਤਾਂ ਨੂੰ ਵੀ ਕੰਮ ਸਿਖਾਇਆ ਤੇ ਉਹ ਵੀ ਆਪਣਾ ਰੁਜ਼ਗਾਰ ਚਲਾ ਰਹੀਆਂ ਨੇ। ਤਾਂ ਬਹੁਤ ਵੱਡੀ ਦੇਣ ਹੁੰਦੀ ਹੈ ਜਦੋਂ ਕਿਸੇ ਨੂੰ ਕੰਮ ਸਿਖਾਉਣਾ ਹੋਵੇ ਤਾਂ ਫਿਰ ਆਪਣੇ ਪੈਰਾਂ ਤੇ ਉਹ ਖੜਾ ਹੁੰਦਾ, ਰੁਜ਼ਗਾਰ ਚਲਾਉਂਦਾ। ਤਾਂ ਇਹ ਇੱਕ ਕਿਤੇ ਨਾ ਕਿਤੇ ਉਦਾਹਰਨ ਜ਼ਰੂਰ ਇਹਨਾਂ ਨੇ ਸੈੱਟ ਕੀਤੀ ਆ, ਮਿਸਾਲ ਸੈੱਟ ਕੀਤੀ ਆ। ਚਮਾਰੂ ਪਿੰਡ ਆ ਜਿਹੜਾ ਪਟਿਆਲੇ ਦੇ ਵਿੱਚ, ਤਾਂ ਇੱਥੋਂ ਆ ਕੇ ਤੁਸੀਂ ਖਰੀਦ ਵੀ ਸਕਦੇ ਇਹਨਾਂ ਨੂੰ ਜੇਕਰ ਤੁਸੀਂ ਨੇ ਕੋਟੀਆਂ ਲੈਣੀਆਂ ਹੋਣ। ਤਾਂ ਇੱਕ ਚੀਜ਼ ਮੈਨੂੰ ਹੋਰ ਦੱਸੋ, ਜਿਸ ਤਰੀਕੇ ਦੇ ਨਾਲ ਹੁਣ ਮੈਂ ਜ਼ਿਕਰ ਕੀਤਾ ਕਿ ਇਹ ਰੁਝਾਨ ਦੁਬਾਰੇ ਵੱਧ ਰਿਹਾ, ਪਹਿਲਾਂ ਇੱਕ ਵਾਰ ਘਟ ਗਿਆ ਸੀ ਵੀ ਜਾਕਟਾਂ ਲੋਕ ਪਾਉਣ ਲੱਗੇ ਸੀ ਔਰਤਾਂ, ਤੇ ਹੁਣ ਦੁਬਾਰੇ ਫਿਰ ਪੱਛਮ ਦੀਆਂ ਕੋਟੀਆਂ ਦਾ ਰੁਝਾਨ ਚੱਲ ਪਿਆ।
ਹਾਂਜੀ, ਦੁਬਾਰੇ ਫਿਰ ਵੀ ਚੱਲ ਗਿਆ ਜੀ।
12 ਕੁ ਸਾਲ ਪਹਿਲਾਂ ਘੱਟ ਸੀ।
ਹਾਂਜੀ, ਹੁਣ ਕਹਿੰਦੇ ਨਿੱਘ ਇਹਦੇ ਜੀ ਪਸ਼ਮ 'ਚ ਜ਼ਿਆਦਾ। ਹੱਥਾਂ ਦੀ ਹੱਥਾਂ ਕੀ ਹੋਈ ਜੀ, ਇਤਰੋਂ ਹੱਥ ਨਾਲ ਬੁਣ ਲਈ, ਇਤਰੋਂ ਇਹ ਪਸ਼ਮ ਆਈ ਹੈ ਜੀ, ਮਸ਼ੀਨ ਵਾਲੀ ਹੈ ਜੀ।
ਹੁਣ ਬਹੁਤ ਸਾਰੀਆਂ ਔਰਤਾਂ ਇੰਟਰਵਿਊ ਦੇਖਣ ਤੋਂ ਬਾਅਦ ਸੋਚਣਗੀਆਂ ਕਿ ਅਸੀਂ ਵੀ ਇਹ ਸ਼ੁਰੂ ਕਰ ਸਕਦੇ ਹਾਂ ਕਾਰੋਬਾਰ, ਕਿਵੇਂ ਕਰ ਸਕਦੀਆਂ ਨੇ ਉਹ?
ਹਾਂਜੀ, ਅਸੀਂ ਸਾਰਾ ਸਮਝਾ ਦਿੰਦੇ ਹਾਂ ਜੀ ਉਹਨਾਂ ਨੂੰ ਵੀ ਇਹ ਕੰਮ ਆ ਜੀ, ਗੋਲੇ ਵੀ ਕਰਨੇ ਆ ਲਵੇ ਬੈਠ ਕੇ, ਵੀ ਘਰ ਦੇ ਵਿੱਚ ਜੇ ਦੋ ਤਿੰਨ ਮੈਂਬਰ ਆ ਸਾਰੇ ਕੰਮ ਲੱਗ ਸਕਦੇ ਆ ਜੀ।
ਹੁਣ ਸਾਡੇ ਦੋ ਮੇਰੀ ਦਰਾਣੀ ਹੈ ਜੀ ਪਰਲੇ ਘਰ, ਮੇਰੀ ਸੱਸ ਹੈ ਜੀ, ਉਹਨਾਂ ਦੀ ਬੇਟੀਆਂ ਵੀ ਤਿਆਰ ਕਰਵਾ ਦਿੰਦੀਆਂ ਨੇ, ਮਤਲਬ ਸਾਨੇ ਤਾਂ ਕਰਕੇ ਦੇਣੇ ਆ ਕੰਪਲੀਟ, ਮਤਲਬ ਉਹਨਾਂ ਨੇ ਕਰਨੀ ਆ, ਉਹਨਾਂ ਨੇ ਕਰਨੀ ਆ।
ਕੰਪਲੀਟ ਉਹਨਾਂ ਨੇ ਕਰਨਾ। ਕਦੇ ਨੋਟ ਵੀ ਕੀਤਾ ਕਿ ਮੰਥਲੀ ਕਿੰਨਾ ਕੁ ਕਮਾ ਲੈਂਦੇ ਹੋ ਇਸ ਦੇ ਵਿੱਚ? ਇਹ ਵੀ ਥੋੜਾ ਜਿਹਾ ਕਈ ਵਾਰ ਦੱਸਣ 'ਚ ਝਿਜਕ ਵੀ ਲੱਗਦੀ ਆ, ਕਿੰਨਾ ਕੁ ਫਿਰ
ਨਹੀਂ ਵੀਰੇ, ਅਸੀਂ ਤਾਂ ਕੋਈ ਨਹੀਂ ਝਿਜਕਦੇ, ਅਸੀਂ ਕਹਿ ਰਹੇ ਹਾਂ ਵੀ 20,000 ਨੂੰ ਹੱਥ ਲਾ ਦਿੰਦੇ ਹਾਂ ਜੀ, ਕਮਾ ਲੈਂਦੇ ਹਾਂ।
ਇੱਕ ਜਣਾ?
ਹਾਂਜੀ।
ਜਾਣੀ ਦੋਨਾਂ ਜਣਿਆਂ ਦਾ ਜਾਣੀ 40,000 ਰੁਪਇਆ ਹੋ ਜਾਂਦਾ।
ਹੋ ਜਾਂਦਾ ਜੀ, ਹਾਂਜੀ।
ਜਿਹੜੀ ਆਪਦਾ ਖਰਚਾ, ਘਰ ਦਾ ਖਰਚਾ ਕੱਢ ਸਕਦੇ ਹੋ ਬੜੇ ਆਰਾਮ, ਕਿਉਂਕਿ ਮਹਿੰਗਾਈ ਦਾ ਦੌਰ ਆ, ਹਰੇਕ ਦੇ ਉਨੀ ਆਮਦਨ ਦੇ ਸਾਧਨ ਵੀ ਨਹੀਂ ਹੁੰਦੇ, ਗਰੀਬੀ ਦੇ ਨਾਲ ਵੀ ਬਹੁਤ ਸਾਰੇ ਲੋਕ ਜੂਝਦੇ ਨੇ, ਉਹ ਵੀ ਕਈ ਵਾਰ ਚਾਹੁੰਦੇ ਨੇ ਵੀ ਅਸੀਂ ਵੀ ਇਸ ਚੀਜ਼ ਦੇ ਨਾਲ ਜੁੜੀਏ, ਇਸ ਨੂੰ ਸਿੱਖੀਏ।
ਹਾਂਜੀ, ਕੱਢ ਸਕਦੇ ਹਾਂ ਜੀ, ਹਾਂਜੀ। ਹਾਂਜੀ ਵੀਰ ਜੀ, ਵਧੀਆ ਕਮਾ ਰਹੇ, ਮਹੀਨੇ ਦਾ ਕਮਾ ਲਿਆ ਜਿਸ ਤਰ੍ਹਾਂ ਇਹ ਬਾਹਰ ਦੇ ਆਰਡਰ ਆ ਰਹੇ ਆ, ਹੁਣ ਅਸੀਂ ਵੱਧ ਵੀ ਕਮਾ ਰਹੇ ਹਾਂ ਜੀ।
ਉਹ ਤੋਂ ਵੱਧ ਵੀ ਨਹੀਂ?
ਹਾਂਜੀ, ਉਹ ਤੋਂ ਵੱਧ ਵੀ ਹੈ ਜੀ।
ਉਹਦਾ
ਉਹ ਬੰਨਿਆ ਰੂਟੀਨ ਤੀ ਜੀ ਉਹਨਾਂ ਦੀ ਵੀ ਇੰਨੇ ਕੁ ਦਾ ਬੁਣਨਾ ਆਪਾਂ ਨੇ, ਹੁਣ ਇਹ ਵੱਧ ਆ ਰਿਹਾ, ਬਾਹਰ ਦਾ ਆ ਰਿਹਾ।
ਉਹ ਕਹਿੰਦੇ ਵੀ ਹੋਣਗੇ ਵੀ ਸਾਡਾ ਜਲਦੀ ਤਿਆਰ ਕਰਕੇ ਭੇਜ ਦਿਓ, ਤੁਹਾਨੂੰ ਵੱਧ ਪੈਸੇ ਦੇ ਦਾਂਗੇ ਅਸੀਂ। ਇਸ ਤਰ੍ਹਾਂ ਦਾ ਵੀ ਕਹਿੰਦੇ ਨੇ ਕਈ ਵਾਰ,
ਹਾਂਜੀ ਹਾਂਜੀ ਹਾਂਜੀ, ਕਹਿੰਦੇ ਜੀ ਹਾਂਜੀ ਵੀ ਜਲਦੀ ਤਿਆਰ ਕਿ ਰਾਜਪੁਰੇ ਤੋਂ ਆਇਆ 60 ਕਿੱਲੋ ਮਾਲ, ਉਹ ਕਹਿੰਦੇ ਤੁਹਾਨੂੰ ਅਸੀਂ ਵੱਧ ਪੈਸੇ ਦੇਵਾਂਗੇ, ਸਾਡੀ ਛੇਤੀ ਬੁਣ ਕੇ ਦਿਓ ਜੀ।
ਕਿਉਂਕਿ ਠੰਡ ਪੈ ਰਹੀ ਹੈ, ਲੋਕਾਂ ਨੂੰ ਚਾਹੀਦੀਆਂ ਨੇ ਕੋਟੀਆਂ।
ਹਾਂਜੀ, ਠੰਡ ਪੈ ਰਹੀ ਹੈ ਜੀ, ਹਾਂਜੀ। ਪਰ ਉਹ 12 ਮਹੀਨੇ 30 ਦਿਨ ਚਲੇ ਰਿਹਾ ਜੀ ਦੁਕਾਨਾਂ ਦਾ ਮਾਲ ਨਾ, ਇਹ ਨਹੀਂ ਬੰਦ ਹੁੰਦਾ। ਗਰਮੀ ਸਗੋਂ ਜ਼ਿਆਦਾ ਚੱਲਦਾ ਇੱਧਰ ਅੰਬਾਲੇ ਵਾਲਾ ਜੀ।
ਲੋਕ ਇਹ ਵੀ ਕਹਿੰਦੇ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਨੇ, ਅਮਰੀਕਾ, ਕੇਨੈਡਾ, ਜਿਹੜੇ ਤੁਹਾਨੂੰ ਆਰਡਰ ਦਿੰਦੇ ਨੇ ਕਿ ਸਾਡਾ ਇਸ ਤਰੀਕੇ ਦੇ ਨਾਲ ਡਿਜ਼ਾਈਨ ਤਿਆਰ ਕਰੋ, ਡਿਜ਼ਾਈਨ ਭੇਜਦੇ ਨੇ ਮੋਬਾਈਲਾਂ ਤੇ WhatsApp?
Design ਭੇਜ ਦਿੰਦੇ ਆ ਜੀ ਅਸੀਂ, ਫੋਟੋ ਭੇਜ ਉਹ ਕਹਿ ਦਿੰਦੇ ਵੀ ਇਹੋ ਜਿਹਾ ਬਣਾ ਦੇਂਗੇ, ਜੇ ਤਾਂ ਸਾਡੇ ਕੋਲ ਹੁੰਦਾ ਅਸੀਂ ਕਹਿ ਦਿੰਦੇ ਆ ਵੀ ਬਣਾ ਦਾਂਗੇ, ਜੇ ਨਹੀਂ ਹੁੰਦਾ ਅਸੀਂ ਦੱਸ ਦਿੰਦੇ ਆ ਵੀ ਉਹਨਾਂ ਨੂੰ ਬਣਾ ਨਹੀਂ ਸਕਦੇ। ਫਿਰ ਉਹ ਕਹਿ ਦਿੰਦੇ ਵੀ ਆਪਣੇ ਪਾਸ ਤੇ ਪਾ ਦਿਓ ਤੁਸੀਂ ਡਿਜ਼ਾਈਨ।
ਕੁੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਸਮਾ ਰਹੀਆਂ ਨੇ ਇਹ ਚੀਜ਼ ਦੇ ਬਾਰੇ?
ਹਾਂਜੀ, ਵਧੀਆ ਜੀ। ਹੁਣ ਨਵੀਂ ਕੁੜੀਆਂ ਜੀ ਹੁਣ ਇਹ ਬਣਵਾ ਰਹੀਆਂ ਹੁਣ।
ਇਹ ਬਣਵਾ ਰਹੀ।
ਹਾਂਜੀ।
ਤੁਸੀਂ ਸਿਰਫ ਔਰਤਾਂ ਦੀਆਂ ਕੋਟੀਆਂ ਬਣਾਉਂਦੇ ਜਾਂ ਬੰਦਿਆਂ ਦੀ ਬਣਾ ਦਿੰਦੇ ਹੋ ਸਵੈਟਰ ਵਗੈਰਾ?
ਲੇਡੀ ਨਾ ਜੀ, ਜੈਂਟਸ ਵੀ ਹੈ ਜੀ।
ਜੈਂਟਸ ਵੀ?
ਹਾਂਜੀ, ਜੋ ਮਰਜ਼ੀ ਬਣਵਾ ਲਿਓ ਜੀ।
ਉਹਦਾ ਫਿਰ ਸਾਂਚਾ ਅਲੱਗ ਹੁੰਦਾ ਹੋਊ ਜਿਹੜਾ ਡਿਜ਼ਾਈਨ ਹੈ?
ਨਹੀਂ, ਹਾਂਜੀ, ਲੈ ਉਹਨਾਂ ਕਾ ਲੈਦਾ ਜੀ। ਹਾਂਜੀ, ਉਹਨਾਂ ਕਾ ਲੈਦਾ ਜੀ, ਹਾਂਜੀ।
ਉਹਨਾਂ ਦਾ ਫਿਰ ਪਸਮ ਦਾ ਫਰਕ ਹੁੰਦਾ, ਪਸਮ ਸੇਮ ਹੀ ਹੁੰਦੀ ਹੈ?
ਨਹੀਂ, ਪਸ਼ਮ ਦਾ ਵੀਰ ਸੇਮ ਹੀ ਹੈ, ਮਤਲਬ ਜਿਹਦਾ ਜ਼ਿਆਦਾ ਮਹਿੰਗੀ ਵੀ ਜਿਹਨੇ ਲਵਾਉਣੀ ਆ ਆਪਣੀ, ਦੱਸ ਦਿੰਦੇ ਆ ਵੀ 800 ਰੁਪਏ ਕਿੱਲੋ ਪਸ਼ਮ ਹੈ, ਜ਼ਿਆਦਾ ਮਹਿੰਗੀ ਹੈ ਜਿਹੜੀ। ਉਹਨਾਂ ਨੂੰ ਕਹਿ ਦਿੰਦੇ ਆ ਵੀ ਇਹ ਤੁਸੀਂ ਲਿਆ ਕੇ ਦੇ ਦਿਓ ਸਾਨੂੰ, ਨਹੀਂ ਤੁਸੀਂ ਆਪਣਾ ਪੈਸੇ ਦੇ ਦਿਓ, ਅਸੀਂ ਪਸ਼ਮ ਮੰਗਾ ਲੈਂਦੇ ਹਾਂ।
ਬਿਲਕੁਲ। ਤਾਂ ਤਸਵੀਰ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ। ਆਤਮ ਨਿਰਭਰ ਹੋਣ ਦੇ ਲਈ ਤਾਂ ਫਿਰ ਕੰਮ ਤਾਂ ਕਰਨਾ ਹੀ ਪੈਣਾ, ਸਿੱਖਣਾ ਪੈਣਾ। ਤਾਂ ਨਵੀਂ ਤਕਨੀਕ ਦੇ ਨਾਲ ਕੋਟੀਆਂ, ਸਵੈਟਰ ਤਿਆਰ ਕੀਤੇ ਜਾ ਰਹੇ ਨੇ। ਤਸਵੀਰ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਜਿੱਥੇ ਕਿ ਚਮਾਰੂ ਪਿੰਡ ਦੀ ਇਹ ਤਸਵੀਰ ਹੈ, ਜਿੱਥੇ ਕਿ ਦੋ ਸਕੀਆਂ ਭੈਣਾਂ ਦੇ ਵੱਲੋਂ ਇਹ ਕਾਰੋਬਾਰ ਚਲਾਇਆ ਜਾ ਰਿਹਾ, ਤਾਂ ਨਾਲ ਨਾਲ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਆ। ਤਕਰੀਬਨ 50, ਮਾਫ ਕਰਨਾ, 30 ਦੇ ਕਰੀਬ ਔਰਤਾਂ ਨੂੰ ਕੰਮ ਸਿਖਾਇਆ ਜਿਹੜੀਆਂ ਕਿ ਆਪਣੇ ਹੱਥੀਂ ਰੁਜ਼ਗਾਰ ਚਲਾ ਰਹੀਆਂ ਨੇ। ਖਾਸ ਗੱਲ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਬਾਹਰੋਂ ਵੀ ਆਰਡਰ ਆ ਰਹੇ ਨੇ, ਅਮਰੀਕਾ ਤੋਂ ਵੀ ਆਰਡਰ ਆ ਰਹੇ ਨੇ, ਆਸਟ੍ਰੇਲੀਆ ਤੋਂ ਵੀ ਆਰਡਰ ਆ ਰਹੇ ਨੇ, ਕੇਨੈਡਾ ਤੋਂ ਵੀ ਆਰਡਰ ਆ ਰਹੇ ਨੇ, ਤਾਂ ਇਹ ਵੱਖਰੀ ਮਿਸਾਲ ਇਹਨਾਂ ਭੈਣਾਂ ਨੇ, ਇਹਨਾਂ ਔਰਤਾਂ ਨੇ ਕਾਇਮ ਕੀਤੀ ਹੈ। ਜੇਕਰ ਹੋਰ ਬਹੁਤ ਸਾਰੀਆਂ ਔਰਤਾਂ ਸੋਚ ਰਹੀਆਂ ਨੇ ਕਿ ਅਸੀਂ ਵੀ ਇਹਨਾਂ ਦੇ ਵਾਂਗੂ ਆਪਣੇ ਪੈਰਾਂ ਤੇ ਖੜੇ ਹੋਈਏ, ਆਪਣਾ ਰੁਜ਼ਗਾਰ ਚਲਾਈਏ, ਤਾਂ ਉਹ ਵੀ ਇਸੇ ਤਰੀਕੇ ਨਾਲ ਟ੍ਰੇਨਿੰਗ ਲੈ ਕੇ ਜਿਹੜਾ ਆਪਣਾ ਕੰਮ ਸ਼ੁਰੂ ਕਰ ਸਕਦੇ ਨੇ। ਮੈਨੂੰ ਲੱਗਦਾ ਕਿ 30-40 ਹਜ਼ਾਰ ਕੁ ਰੁਪਏ ਦੇ ਵਿੱਚ ਸਾਰਾ ਕੰਮ ਜਿਹੜਾ ਉਹਨਾਂ ਦਾ ਇਹ ਹੋ ਸਕਦਾ ਹੈ। ਤਾਂ ਦੋਵੇਂ ਭੈਣਾਂ ਦੇ ਨਾਲ ਬੇਬੇ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸੱਸ ਨੂੰਹਾਂ ਦੀ ਜੋੜੀ ਆਪਣਾ ਕਾਰੋਬਾਰ ਚਲਾ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਬੇਬੇ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਕੋਟੀਆਂ ਤਿਆਰ ਕਰਦੇ ਹੋ, ਫਿਰ ਕਿੰਨੇ ਕੁ ਘੰਟੇ ਰੋਜ਼ ਦੇ ਸਮਾਂ ਕੱਢਦੇ ਹੋ ਫਿਰ?
ਫਿਰ ਸਵੇਰ ਤੇ ਬੈਠਾ ਸਾਂਝ ਹੋ ਜਾ, ਜਦ ਜ਼ਿਆਦਾ ਆ ਜਾ ਸਵੇਰ ਤੇ ਬੈਠ ਕੇ।
ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ ਫਿਰ ਹੁਣ?
ਉਮਰ ਤਾਂ ਮੇਰੀ ਬਥੇਰੀ ਹੋ ਗਈ, ਕਿਆ ਕਰਾਂ, ਹੋਣੀ 70 ਕੁ 75।
ਕਿੰਨੀ ਹੋ ਗਈ? 75 ਕੁ ਸਾਲ ਦੀ।
ਹਾਂ।
ਪਹਿਲਾਂ ਤੁਹਾਡੇ ਸਮੇਂ ਤਾਂ ਖਰੋਸੀਏ ਦਾ ਰੁਝਾਨ ਸੀ ਜਾਂ ਫਿਰ ਸਲਾਈਆਂ ਹੁੰਦੀਆਂ ਸੀ?
ਸਲਾਈਆਂ ਤਾਂ ਚਲਾ ਨਹੀਂ, ਪਰ ਖਰੋਸੀਆ ਨਹੀਂ ਮੈਨੂੰ ਆਉਂਦਾ ਚੱਲਣਾ, ਬਹੂ ਚਲਾ ਲੈ ਛੋਟੀ।
ਛੋਟੀ ਚਲਾ ਲਈ ਇੱਧਰ।
ਸਲਾਈਆਂ ਨਾਲ ਤੁਸੀਂ ਬੁਣਦੇ ਹੁੰਦੇ ਸੀ ਕੋਟੀਆਂ?
ਹਾਂ, ਸਲਾਈਆਂ ਕੋਲ ਬੁਣ ਲਿਆ।
ਹੁਣ ਇਹ ਤਕਨੀਕ ਤਾਂ ਸੌਖੀ ਹੋ ਗਈ, ਹੁਣ ਤਾਂ ਬੜਾ ਸੌਖਾ ਹੋ ਗਿਆ ਕੰਮ, ਕਿ ਨਹੀਂ?
ਬਸ ਸੌਖਾ ਸੁੱਖਾ ਤਾਂ ਅੱਗੇ ਗਏ, ਟਾਈਮ ਪਾਸ ਕਰਨਾ, ਸੌਖਾ ਸੁੱਖਾ ਕਿਆ ਕਰਨਾ ਤਾਂ ਲਗਾ ਕਿ ਨਹੀਂ। ਹਾਂ, ਔਰ ਕਿਆ ਕਰੇ ਵੀ।
ਫਿਰ ਤੁਸੀਂ ਕਿਵੇਂ ਜੋੜਦੇ ਹੋ ਫਿਰ ਇਹਨਾਂ ਨੂੰ? ਇਹ ਸੂਈ ਦੇ ਨਾਲ ਬੁਣਨੀਆਂ ਪੈਂਦੀਆਂ ਨਾ?
ਨਾ ਨਾ, ਉਹਦੇ ਮਸ਼ੀਨ ਪਈ।
ਮਸ਼ੀਨ ਗੱਲ ਜੋੜਦੇ ਆ ਵੀਰ ਜੀ।
ਅੱਛਾ, ਮਸ਼ੀਨ ਦੇ ਨਾਲ।
ਹਾਂ ਹਾਂ।
ਮਸ਼ੀਨ ਚਲਾ ਲੈਂਦੇ ਹੋ? ਬਿਲਕੁਲ। ਫਿਰ ਧਾਗਾ ਕੌਣ ਪਾਉਂਦਾ ਮਸ਼ੀਨ 'ਚ?
ਆਪ।
ਆਪ ਪਾਉਂਦੇ ਹੋ?
ਐਨਕ ਲਗਾਈ ਵੀ ਹੈ ਜੀ।
ਐਨਕ ਗੱਲ ਪਾ ਲਿਆ, ਆਪਰੇਸ਼ਨ ਕਰਾਇਆ ਵਾ ਨਾ ਮੇਰਾ ਅੱਖਾਂ ਦਾ।
ਨਹੀਂ, ਪਰ ਫਿਰ ਵੀ 75 ਸਾਲ ਦੀ ਜੇ ਕੋਈ ਹੋਵੇ ਬਜ਼ੁਰਗ ਬੇਬੇ, ਤਾਂ ਮੈਨੂੰ ਲੱਗਦਾ ਪੈਂਦਾ ਨਹੀਂ।
ਨਾ, ਐਨਕ ਗੱਲ ਪਾ ਲਿਆ, ਉਹ ਨਹੀਂ ਪੈਂਦਾ।
ਉਹ ਨਹੀਂ ਪੈਂਦਾ।
ਨਾ, ਉਹ ਨਹੀਂ ਪੈਂਦਾ, ਐਨਕ ਕੀ ਗੱਲ ਧਾਗਾ ਪਾ ਲਿਆ।
ਫਿਰ ਤਾਂ ਕਈ ਕਈ ਘੰਟੇ ਬੈਠਣਾ ਪੈਂਦਾ ਹੋਊਗਾ ਹੈ ਨਾ?
ਸਵੇਰ ਤੇ 8 ਤੇ ਲੈ ਕੇ ਮੈਨੂੰ ਸੰਝ ਨੂੰ 6 ਵਜੇ 7, ਜੇ ਢੇਰ ਹੋ ਜਾਣਾ ਫਿਰ ਮਾਲ ਕੱਢਣਾ ਵੀ ਲਗਾ।
ਪਹਿਲਾਂ ਵੀ ਇੰਨੀ ਮਿਹਨਤ ਕਰਦੇ ਰਹੇ ਜਾਂ ਫਿਰ ਹੁਣ ਬੁਢਾਪੇ 'ਚ ਮਿਹਨਤ ਜ਼ਿਆਦਾ ਕਰਨੀ ਪਈ?
ਕਿਆ ਕਰੇ, ਕਰਨੀ ਤੇ ਲਗਾ, ਪੇਟ ਤਾਂ ਭਰਨਾ ਨਾ, ਭਰਨਾ ਕਿ ਨਹੀਂ ਭਰਨਾ?
ਭਰਨਾ ਤਾਂ ਹੈਗਾ।
ਇਹ ਤਾਂ ਭਰਨਾ।
ਨਹੀਂ, ਪਹਿਲਾਂ ਇਹ ਦੱਸੋ ਮੈਨੂੰ, ਪਹਿਲਾਂ ਜ਼ਿਆਦਾ ਮਿਹਨਤ ਕੀਤੀ ਸੀ ਜਵਾਨੀ ਪੈ ਰਹੀ ਜਾਂ ਹੁਣ ਲਾਸਟ 'ਚ ਕਰਨੀ ਪਈ ਜ਼ਿਆਦਾ?
ਉਹ ਗਏ ਉਹ ਜਿੱਦਣ ਕੇ ਆਏ ਉਦਣ ਕੇ ਤੰਦ ਪਿੱਟਰੇ ਕਰਨ ਪੁੱਛਾ ਤਾਂ ਉਦਣ ਹੀ ਗਏ।
ਉਦੋਂ ਦੀ ਮਿਹਨਤ ਕਰ ਰਹੇ ਹੋ, ਕਦੇ ਮਨ ਅੱਕਿਆ ਨਹੀਂ ਹੈਗਾ ਵੀ ਹੁਣ ਬਸ ਹੁਣ ਤਾਂ ਆਰਾਮ ਕਰ ਲਈ?
ਕਿਆ ਕਰੇਗਾ, ਅੱਕੂਗਾ ਤਾਂ ਅੱਗੇ ਹੀ ਜਾ ਕੇ, ਉੱਥੇ ਜਾ ਕੇ ਅੱਕੂਗਾ, ਉਰੇ ਨਹੀਂ ਅੱਕਦਾ ਹੈ।
ਨਹੀਂ, ਮੈਂ ਦੇਖਿਆ ਕਈ ਵਾਰ ਬਹੁਤ ਸਾਰੇ ਘੱਟ ਉਹਨਾਂ ਦੀ ਉਮਰ ਹੁੰਦੀ ਆ, ਥੱਕ ਜਾਂਦੇ ਨੇ, ਹਾਰ ਜਾਂਦੇ ਨੇ, ਬੇਹਿੰਮਤੇ ਹੋ ਜਾਂਦੇ ਨੇ।
ਸਾਰਾ ਦਿਨ ਪਿਆ ਵੀ ਨੀ ਜਾਂਦਾ, ਫਿਰ ਸਰੀਰ ਆਕੜ ਜਾ, ਫਿਰ ਸਰੀਰ ਆਕੜ ਜਾ, ਜੇ ਪੈ ਜਾ ਰਾਤ ਨੂੰ ਨੀਂਦ ਨਹੀਂ ਫਿਰ ਆਉਂਦੀ।
ਮਾਤੇ ਬੈਠੇ ਨਹੀਂ ਹੁੰਦਾ ਵੀਰ ਜੀ।
ਹੋਰ ਜੇ ਦਿਨ ਮਾ ਕੰਮ ਕਰੀ ਜਾਏਂਗੇ, ਰਾਤ ਨੂੰ ਨੀਂਦ ਤਾਂ ਆ ਜਾਏਗੀ।
ਹੁਣ ਤਾਂ ਕੋਟੀਆਂ ਸਵਾਟਰ ਬੁਣੇ ਰਹੇ।
ਠੀਕ ਹੈ।
ਨੂੰਹਾਂ ਦਿੰਦੀਆਂ ਨੇ ਸਾਥ ਪੂਰਾ, ਲੜਾਈ ਤਾਂ ਨਹੀਂ ਹੁੰਦੀ ਕਦੇ?
ਚਲੋ ਜਿਉਂ ਤਾਂ ਦੋ ਭਾਂਡੇ ਖੜਕੇ ਹੀ ਆ, ਖੜਕਦੇ ਰਹਾਂਗੇ ਤਾਂ।
ਲੜ ਵੀ ਪੈਂਦੇ ਕਈ ਵਾਰ, ਫਿਰ ਦੁਬਾਰਾ ਫਿਰ ਕੰਮ ਤੇ ਆ ਕੇ ਲੱਗ ਜਾਣਾ।
ਹਾਂ ਹਾਂ, ਪਰ ਕੰਮ ਤਾਂ ਕਰਨਾ, ਕੰਮ ਤਾਂ ਛੋੜ ਕੇ ਸਰਦਾ ਨਹੀਂ, ਰੋਟੀ ਨਹੀਂ ਖਾਣੀ ਹੈ ਫਿਰ ਮੈਨੂੰ ਰੋਟੀ ਕੌਣ ਦੇ ਦੇਗਾ?
ਬਿਲਕੁਲ।
ਕਹੂੰਗੇ ਬੁੜੀਆਂ ਦੇ ਉਹੀ ਕੰਮ ਹੈ, ਵਿਹਲੀ ਸਾਰਾ ਦਿਨ ਹੈ, ਨਹੀਂ ਕੋਈ ਨੀ ਦਿੰਦਾ ਰੋਟੀ।
ਠੰਡ ਦੇ ਵਿੱਚ ਵੀ ਫਿਰ ਸਵੇਰੇ 8 ਵਜੇ ਤੋਂ, ਹੁਣ ਕੜਾਕੇ ਦੀ ਠੰਡ ਪੈ ਰਹੀ ਆ, ਪੋਹ ਦੇ ਮਹੀਨੇ ਚੱਲਦੇ।
ਅੰਦਰੋਂ ਬੈਠ ਜਾ, ਬਾਹਰ ਲਾ ਲਿਆ, ਬਾਹਰ ਲਾ ਕੇ ਨਾ ਜੇ ਧੁੱਪ ਹੋਆ ਬਾਹਰ ਕੱਢ ਲੈ, ਨਹੀਂ ਵੀ ਸੋ ਬਾਹਰ ਲਾ ਲਿਆ, ਅੰਦਰ ਬੈਠ ਕੇ ਕਰ ਲਿਆ। ਠੀਕ ਹੈ।
ਕੋਈ ਟਾਰਗੇਟ ਹੁੰਦਾ ਵੀ ਇਹ ਇੰਨੀਆਂ ਕੋਟੀਆਂ ਜੋੜਨੀਆਂ ਹੀ ਜੋੜਨੀਆਂ ਨੇ?
ਚਲ ਫਿਰ ਕਹਿੰਦੇ ਆਰਡਰ ਹੈ,
ਹਾਂ, ਵੀ ਦੇਣਾ ਇਹਦਾ ਆਪਾਂ ਨੇ।
ਉਹ ਤਾਂ ਦੇਣਾ ਪੂਰਾ ਕਰਕੇ ਆਰਡਰ। ਇਹ ਵੀ ਰਾਤ ਦੇਗੀ ਦੀ ਕਹਾ ਮੈਨੂੰ ਦੇਣੀ ਆ, ਅੱਜ ਖਰੋਸੀਆ ਹੋਇਆ ਨਹੀਂ, ਮਿਸਤਰੀਆਂ ਗੱਲ ਲੱਗ ਰਹੀ ਅਸੀਂ ਹੁਣ ਤਾਂ ਮੈਂ ਦਈਆਂ ਸਮੇਰੀ ਇਹ ਕੱਲ ਨੂੰ ਖਰੋਸੀਆ ਕਰੋਗੇ ਇਨਕਾ।
ਕਿੰਨੇ ਤੁਹਾਨੂੰ ਵੀ 12 ਸਾਲ ਹੋ ਗਏ ਨਾਲ ਇਹਨਾਂ ਦੇ ਕੰਮ ਕਰਦੇ?
ਉਧਰ ਕੀ ਕਰ ਰਹੀ ਮੈਂ, ਇਨਕੀ ਗੱਲ ਕਰ ਰਹੀ ਮੈਂ ਤਾਂ।
ਨਾਲੇ ਕਰ ਰਹੇ ਆ ਜੀ।
ਨਾਲ ਜਿਹਦੇ ਜਿਹਨੇ।
ਹਾਂ।
ਪਹਿਲਾਂ ਵੀ ਜੀ ਉਹਨਾਂ ਤੋਂ ਚਾਦਰਾਂ ਕੱਢੀਆਂ, ਜੁੱਤੀਆਂ ਵੀ ਕੱਢੀਆਂ, ਸੂਟ ਵੀ ਕੱਢੇ, ਕਾਰੋਬਾਰ ਤਾਂ ਸਾਰੇ ਕਰੇ ਹੋਏ ਆ।
ਮੈਂ ਤਾਂ ਹਾਂ, ਪਹਿਲਾਂ ਚਾਦਰਾਂ ਕੱਢੀਆਂ, ਕੰਮ ਤਾਂ ਸਾਰੇ ਕਰੇ। ਸਾਰੇ ਕਰੇ ਇਨਕੀ ਗੱਲ ਮੈਂ ਤਾਂ, ਇਵਨ ਕੀ ਗੱਲ ਇਹ ਕਰ ਰਹੀ ਮੈਂ।
ਚਾਦਰਾਂ ਬਹੁਤ ਕੱਢੀਆਂ ਜੀ।
ਵਧੀਆ, ਚਲੋ ਮਿਹਨਤ ਕਰਨੀ ਚਾਹੀਦੀ ਹੈ, ਰੁਜ਼ਗਾਰ ਘਰ ਬੈਠ ਕੇ ਵੀ ਮਿਲ ਰਿਹਾ ਵੀ ਇਹ ਤੋਂ ਵੱਡੀ ਗੱਲ ਨਹੀਂ ਹੈ ਨਹੀਂ ਬਾਹਰਲੇ ਮੁਲਕਾਂ ਤੱਕ ਜਾਣਾ ਪੈਂਦਾ ਰੁਜ਼ਗਾਰ ਲਈ।
ਹਾਂ ਹਾਂ ਹਾਂ। ਬਾਹਰ ਆਪਣਾ ਉਰੀ ਨਹੀਂ ਕਰੀ ਜਾਂਗੇ ਜਿਹੜਾ ਹੋਗਾ।
ਨਾ ਵੀਰ ਜੀ ਕਿਸੇ ਦੇ ਘਰ ਜਾਣਾ ਨਾ ਲੜਾਈ ਨਾ ਪੜਾਈ, ਆਪਣੇ ਘਰ ਬੈਠੇ ਕਰੋ ਆਰਾਮ।
ਆਪਣੇ ਘਰਾਂ ਬੈਠੇ ਸਾਰਾ ਦਿਨ ਘਰਾਂ ਬੈਠੇ ਕਰ ਰਹੇ ਆਪਣਾ ਕਿ ਨਹੀਂ? ਹਾਂ।
ਤਾਂ ਅਸੀਂ ਤੁਹਾਨੂੰ ਚਮਾਰੂ ਪਿੰਡ ਦੀ ਤਸਵੀਰ ਦਿਖਾ ਰਹੇ ਸੀ, ਜਿੱਥੇ ਕਿ ਦੋ ਨੂੰਹਾਂ ਨੇ, ਇੱਕ ਸੱਸ ਆ, ਤਾਂ ਇਹਨਾਂ ਦੀ ਜੋੜੀ ਮਿਲ ਕੇ ਕਮਾਲ ਕਰ ਰਹੀ ਆ। ਅਮਰੀਕਾ, ਕੇਨੈਡਾ ਤੱਕ ਇਹਨਾਂ ਦੀਆਂ ਕੋਟੀਆਂ, ਸਵਾਟਰ ਜਿਹੜੇ ਭੇਜੇ ਜਾ ਰਹੇ ਨੇ, ਇਹਨਾਂ ਨੂੰ ਆਰਡਰ ਆ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਰੁਜ਼ਗਾਰ ਦਾ ਇਹਨਾਂ ਨੇ ਕੰਮ ਆਰੰਭਿਆ ਤਾਂ ਕਈ ਔਰਤਾਂ ਨੂੰ ਵੀ ਕੰਮ ਸਿਖਾਇਆ ਤੇ ਉਹ ਵੀ ਆਪਣਾ ਰੁਜ਼ਗਾਰ ਦੇ ਤੌਰ ਤੇ ਆਪਣਾ ਕੰਮ ਕਰ ਰਹੀਆਂ ਨੇ, ਆਪਣਾ ਘਰ ਚਲਾ ਰਹੀਆਂ ਨੇ। ਮਹਿੰਗਾਈ ਦੇ ਦੌਰ ਦੇ ਵਿੱਚ ਜਦੋਂ ਦੋ ਜਾਣੇ ਕਮਾਉਂਦੇ ਹੋਣ ਤਾਂ ਫਿਰ ਘਰ ਵੀ ਸੁਖਾਲਾ ਚੱਲਦਾ ਤੇ ਆਰਥਿਕ ਤੰਗੀ ਤੋਂ ਵੀ ਬੰਦਾ ਉੱਪਰ ਉੱਠਦਾ ਏ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਿੰਡ ਚਮਾਰੂ, ਘਨੌਰ।